Ford farmtrac farmtrac tractor ਨਾਲ ਅੱਜ ਆਪਾਂ ਤੁਹਾਡੇ ਵਾਸਤੇ ਤੋਹਫੇ ਲੈ ਕੇ ਆਏ ਹਾਂ ਨਗੀਨੇ, ਬਹੁਤ ਸੋਹਣੇ ਰੇਅਰ ਪੀਸ, ਜਿਹੜੇ ਆਪਾਂ ਕਹਿ ਸਕਦੇ ਹਾਂ ਵੀ ਰੇਅਰ ਪੀਸ। ਫੋਰਡ ਵੀ ਮੋਡੀਫਿਕੇਸ਼ਨ ਆ ਤੇ ਉਹ ਦੋਨੇ ਓਰੀਜਨਲ ਆ, ਪਰ ਹੈ ਦੋਨੇ ਉਹ ਵੀ ਰੇਅਰ ਆ, ਹੁਣ ਉਹ ਬੰਦ ਹੋ ਚੁੱਕੇ ਆ। ਆਪਣੇ ਨਾਲ ਵੀਰੇ ਕਰਨ, ਦਮਨ ਤੇ ਜੀਵਨ ਵੀਰਾ, ਤੁਸੀਂ ਪਹਿਲੀਆਂ ਵੀਡੀਓ 'ਚ ਵੀਰਿਆਂ ਨਾਲ ਦੇਖਿਆ ਹੋਏਗਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਇਹ ਤੋਂ ਸ਼ੁਰੂ ਕਰੀਏ ਭਾਜੀ।
ਹਾਂਜੀ ਹਾਂਜੀ ਭਾਜੀ। ਇਹਦੇ ਤੇ ਚੱਲਾਂਗੇ।
ਇਹ ਟਰੈਕਟਰ ਫੋਰਡ ਛੱਤੀ ਸੌ, ਹੁਣ ਤਾਂ ਤਾਂ ਆਪਾਂ ਨੂੰ ਪਤਾ ਹੀ ਆ ਹਨਾ ਵੀ ਇਹ ਤਾਂ ਹੁਣ ਆਉਂਦੇ ਨਹੀਂ।
Ford ਛੱਤੀ ਸੌ ਜੀ। ਹਾਂਜੀ ਜੀ, ਹਾਂਜੀ। ਹਾਂਜੀ ਹਾਂਜੀ।
ਇਹਦੇ ਵਿੱਚ ਕੀ ਕੀ ਮੋਡੀਫਿਕੇਸ਼ਨ ਵੀਰੇ ਕਰੀ ਆ ਸ਼ੁਰੂ ਤੋਂ ਲੈ ਕੇ?
ਮੋਡੀਫਿਕੇਸ਼ਨ ਭਾਜੀ ਆਪਣਾ ਇਹ ਉਨਾਸੀ ਮਾਡਲ ਆ ਜੀ ਟਰੈਕਟਰ।
ਓਕੇ,
ਇਹ ਟਰੈਕਟਰ ਆਪਣਾ ਫਰੈਂਡ ਆ, ਉਹ ਅੱਜ ਹੈ ਨਹੀਂ ਇੱਥੇ, ਚਲੋ ਆਪਣਾ ਆਉਣ ਜਾਣ ਇੱਕੋ ਰੋਜ਼ ਬਣਿਆ ਰਹਿੰਦਾ।
ਠੀਕ ਆ ਵੀਰੇ। ਠੀਕ ਆ ਵੀਰ ਜੀ।
ਇਹਨਾਂ ਨੇ ਸ਼ੌਂਕੀਆ ਤੌਰ ਤੇ ਟਰੈਕਟਰ ਤਿਆਰ ਕਰਾਇਆ ਜੀ।
ਠੀਕ ਆ ਵੀਰੇ, ਕੰਮ ਕਰਦਾ ਉਦਾਂ ਸਾਰਾ?
ਹਾਂਜੀ, ਸਾਰਾ ਕੰਮ ਕਰਦਾ ਜੀ।
ਓਕੇ, ਵੀ ਇੱਕ ਤਾਂ ਹੁੰਦਾ ਨਾ ਆਪਾਂ ਸ਼ੌਂਕ ਨੂੰ ਤਿਆਰ ਹੀ ਕਰਾ ਲੈਂਦੇ ਆ ਵੀ ਕੰਮ ਨਹੀਂ ਉਹ ਕਰਦਾ।
ਇਹ ਨਹੀਂ ਨਹੀਂ ਜੀ, ਹਲ ਖਿੱਚਦਾ ਗਿਆਰਾਂ ਵਧੀਆ।
ਓਕੇ,
ਸਾਰਾ ਇਹ ਤੋਂ ਉੱਪਰਲਾ ਖਾਦ ਪਾਣੀ ਦਾ ਵੀ ਕੰਮ ਲੈਂਦੇ ਆ ਜੀ।
ਵੀ ਸਾਰਾ ਕਰਦਾ।
ਸਪਰੇਅ ਪੰਪ ਇਹਦੇ ਪਿੱਛੇ ਚੱਲਦਾ ਜੀ।
ਠੀਕ ਹੈ,
ਕਣਕ ਨੂੰ ਟਰਾਲੀ ਵੀ ਢੋਂਦਾ ਆ ਜੀ, ਝੋਨੇ ਨੂੰ ਵੀ, ਸਾਰਾ ਕੰਮ ਸਾਰਾ ਕੁਝ ਕਰਦਾ ਜੀ।
ਠੀਕ ਹੈ, ਸਾਰਾ ਕੁਝ ਹੀ ਕਰਦਾ, ਸਾਰਾ ਕੁਝ ਹੀ, ਸਾਰਾ ਕੁਝ।
ਹਾਂਜੀ,
ਤੇ ਇੱਥੋਂ ਲੱਗ ਜਾਈਏ, ਪਹਿਲਾਂ ਤਾਂ ਇਹਦੇ ਜਿਹੜੇ ਪਹਿਲੇ ਫੋਰਡ ਆਉਂਦੇ ਸੀ ਉਹਨਾਂ ਦਾ ਆਹ ਹਿੱਸਾ ਤਾਂ ਹੁੰਦਾ ਹੀ ਨਹੀਂ ਸੀ, ਉਹ ਤਾਂ ਦੂਸਰੇ ਸੀਗੇ, ਆਪਾਂ ਨੂੰ ਪਤਾ ਹੀ।
ਨਹੀਂ ਹੁੰਦਾ ਸੀਗਾ ਜੀ। ਹਾਂਜੀ ਹਾਂਜੀ
ਇਹ ਤੇ ਆਈਡੀਆ ਵੀਰੇ ਸਾਰਾ ਕੁਝ ਕਰ ਕਰਾ ਕੇ ਸੀਟ ਸੂਟ ਵੀ ਮੈਂ ਦੇਖਦਾ ਪਿਆ ਚੇਂਜ ਆ। ਆਪਾਂ ਕੱਲੀ ਕੱਲੀ ਚੀਜ਼ ਵੀਰਾਂ ਨੂੰ ਬਾਅਦ ਚ ਦਿਖਾ ਦਿੰਨੇ।
ਹਾਂਜੀ।
ਪੈਸੇ ਕਿੰਨੇ ਕੁ ਲੱਗ ਗਏ ਆ?
ਪੈਸੇ ਦਾ ਜੀ ਪੁੱਛੋ ਹੀ ਨਾ।
ਰਹਿਣ ਦੀਏ, ਸ਼ੌਂਕ ਆ।
ਇਹ ਜੇ ਦੱਸਤੇ ਆ ਫੇ ਉਹ ਕਹੀ ਜਾਣਾ ਇਹ ਨਾ ਉਦਾਂ ਹੀ ਮਾਰੀ ਜਾਂਦੇ ਕੋਲੋਂ ਜੀ।
ਹਾਂ, ਸ਼ੌਂਕ ਦੇ ਵਿੱਚ ਸ਼ੌਂਕ ਪੁਗਾਉਣ ਲਈ ਪੈਸੇ ਤਾਂ ਜ਼ਰੂਰ ਲੱਗਦੇ।
ਤੇ ਸ਼ੌਂਕ ਲਈ ਹਾਂਜੀ ਹਾਂਜੀ, ਸ਼ੌਂਕ ਸ਼ੌਂਕ ਚ ਤੇ ਤੇ
ਹਾਂਜੀ ਹਾਂਜੀ, ਕੋਈ ਮੁੱਲ ਨਹੀਂ ਭਾਜੀ, ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ।
ਹਾਂ, ਕੋਈ ਮੁੱਲ ਹੀ ਨਹੀਂ ਉਹ,
ਹਾਂਜੀ, ਸ਼ੌਂਕ ਸ਼ੌਂਕ ਚ ਹੀ ਬਹੁਤ ਕੁਛ ਲਾ ਗਏ ਜੀ ਇੱਥੇ।
ਕਿਉਂਕਿ ਬਹੁਤ ਕੁਛ ਜਿੰਨਾ ਕੋਈ ਲੱਗਿਆ ਉਹ ਲੱਗਿਆ ਵੀ ਜੈਨੂਅਨ।
ਹਾਂਜੀ,
ਜਾਂ ਜਿਵੇਂ ਆਪਾਂ ਸਾਰੀਆਂ ਦੱਸਣੀਆਂ ਹੋਣ ਵੀ ਇਹਦੇ ਚ ਕੀ ਕੁਛ ਚੇਂਜ ਆ।
ਇਹ ਚ ਚੇਂਜ ਭਾਜੀ ਹਿੱਸਾ ਚੇਂਜ ਕਰਾਇਆ,
ਹਾਂ, ਪਹਿਲਾ ਹਿੱਸਾ ਆ ਗਿਆ ਇਹਦਾ।
ਚੁੱਲ੍ਹਾ ਪਵਾਇਆ ਜੀ, ਪਾਵਰ ਸਟੀਅਰਿੰਗ ਕਰਾਇਆ, ਦੋ ਹੀ ਪਾਸਿਓਂ ਪਾਵਰ ਕਰਾਇਆ, ਇੱਕ ਸਿੰਗਲ ਨਹੀਂ ਪਵਾਈ, ਰਾਡ ਨਹੀਂ ਪਵਾਈ, ਹਾਲੈਂਡ ਵਾਂਗੂ ਡਬਲ।
ਓਕੇ ਓਕੇ ਜੀ। ਹਾਂ, ਡਬਲ ਐਕਟਿੰਗ ਆ।
ਹਾਂਜੀ, ਤੇ ਹੋਰ ਭਾਜੀ ਇਹਦੇ ਫੁੱਟ ਰੈਸਟ ਉੱਚੇ ਕਰਾਏ।
ਹਾਂ ਹਾਂ, ਇਹ ਵੀ ਚੇਂਜ ਆ।
ਹਾਂਜੀ, ਨਵੇਂ ਫਾਰਮ ਟਰੈਕ ਵਾਂਗੂ ਪਵਾਇਆ ਜੀ।
ਹੂੰ,
ਪਿੱਛੇ ਇਹਦੀਆਂ ਟਿਊਬਾਂ ਸਾਰੀਆਂ ਚੇਂਜ ਕਰਾਈਆਂ।
ਉਹ ਵੀ ਚੇਂਜ ਆ,
ਹਾਂਜੀ, ਮਰਗਾੜ ਚੇਂਜ ਕਰਾਏ, ਕਲਾਸਿਕ ਦੇ ਪਵਾਏ ਆ ਜੀ।
ਤੇ ਇੱਕ ਆ ਸੀਟ ਆ ਭਾਜੀ ਇਹ
ਇਹ ਵੀ ਚੇਂਜ ਆ।
ਹਾਂਜੀ
ਹਾਂ, ਸੀਟ ਯਾਰ ਮੈਨੂੰ ਬਹੁਤ ਪਿਆਰੀ ਜਿਹੀ ਲੱਗੀ।
ਬਹੁਤ
ਇਹ ਇਹ
ਹਾਂ।
ਕੰਫਰਟੇਬਲ ਆ ਭਾਜੀ ਇਹ।
ਕਿ ਕਾਹਦੀ ਆ, ਮਤਲਬ ਇਹ ਕਿ ਟਰੈਕਟਰ ਨੂੰ ਆਉਂਦੀ ਆ, ਕਿਹਨੂੰ ਆਉਂਦੀ ਆ?
ਇਹ ਭਾਜੀ ਆਉਂਦੀ ਆ ਟਰੈਕਟਰਾਂ ਨੂੰ, ਰੇਅਰ ਜੇ ਨੂੰ ਆਉਂਦੀ ਆ ਕੋਈ ਇਦਾਂ,
ਓਕੇ, ਰੇਅਰ ਚ।
ਕੋਈ ਕੋਈ ਕੋਈ
ਹੂੰ,
ਕੋਈ ਕੋਈ ਨੂੰ ਜਿੱਦਾਂ ਜ਼ਿਆਦਾ ਮੋਡੀਫਿਕੇਸ਼ਨ ਵਾਲੇ ਹੀ ਲਾ ਰਹੇ ਆ ਇਹ।
ਟਰੈਕਟਰ ਨੂੰ ਆਉਂਦੀ ਆ।
ਹਾਂ, ਬਹੁਤ ਸੋਹਣੀ ਜਿਹੀ ਲੱਗੀ।
ਵਧੀਆ ਬਾਈ, ਨਾਲੇ ਵਜਨ ਦੇ ਹਿਸਾਬ ਨਾਲ ਟਰੈਕਟਰ ਨੂੰ ਕਰਦੀ ਆ ਇਹ ਸਟਾਰਟ ਉਹ ਵਾਲੀ ਆ।
ਓਕੇ ਵੀ ਵਜਨ ਠੀਕ ਆ,
ਹਾਂਜੀ ਜੀ, ਕਿ ਉੱਤੇ ਵਜਨ ਕਿੰਨਾ ਦਿੰਦੇ ਆ, ਕਿੰਨੇ ਮਤਲਬ ਇੱਕ।
ਉਸ ਹਿਸਾਬ ਨਾਲ ਆਪੇ ਐਡਜਸਟ ਹੋ ਜਾਂਦੀ ਹੈ।
ਹਾਂਜੀ, ਉਹਦੇ ਹਿਸਾਬ ਨਾਲ ਐਡਜਸਟ ਲੌਕ ਹੁੰਦਾ ਇੱਕ ਸਟਾਰਟ।
ਐਡਜਸਟ ਸਟਾਰਟ, ਜਿੱਦਾਂ ਜੇ ਆਪਾਂ ਕਹਿ ਦਈਏ ਸੀਟ ਤੇ ਬੈਠੇ ਆ, ਸਟਾਰਟ ਹੋਣਾ।
ਹੂੰ, ਅੱਛਾ, ਟਰੈਕਟਰ ਫੇਰ ਸਟਾਰਟ ਹੁੰਦਾ।
ਹਾਂਜੀ ਜੀ,
ਓਕੇ, ਤੇ ਇੰਜਨ ਦੇ ਵਿੱਚ ਵੀ ਕੁਝ ਮੋਡੀਫਿਕੇਸ਼ਨ ਕਰੀ ਆ?
ਉਦਾਂ ਓਵਰਹਾਲ ਹੀ ਭਾਜੀ ਕੀਤਾ, ਇੰਜਨ ਹੈਗਾ ਇਹਦਾ ਜੈਨੂਅਨ Ford ਵਾਲਾ ਹੀ ਆ।
Ford ਵਾਲਾ, ਠੀਕ ਠੀਕ
ਜੈਨੂਅਨ Ford ਹੀ। ਹਾਂਜੀ।
ਯਾਨੀ ਕਿ ਫਰਾਟਾ ਜਿੱਦਾਂ ਆਪਾਂ ਏਡੀਆਈ ਨਹੀਂ ਕੀਤਾ ਹੈਗਾ, ਫੋਰਡ ਵਾਲਾ ਹੀ।
ਆ ਵੀਰੇ। ਹਾਂਜੀ, ਵੀ ਜੋ Ford ਦਾ ਸੀ।
ਹੂੰ
ਹਾਂਜੀ, ਉਹੀ ਆ ਭਾਜੀ।
ਠੀਕ ਆ ਵੀਰੇ, ਠੀਕ ਆ। ਤੇ ਆਹ ਵਾਲੇ
ਇਹ ਭਾਜੀ ਲੋਗੋ ਸਾਰੇ ਆਪਾਂ ਬਾਹਰੋਂ ਮੰਗਾਏ ਆ ਭਾਜੀ।
ਇਹ ਲੋਗੋ ਇਹਦੇ ਬਾਹਰ ਆ।
ਇਟਲੀ ਚੋਂ ਭਾਜੀ।
ਹਾਂਜੀ, ਆਹ ਜਿੱਦਾਂ Ford ਦੇ ਆਹ ਲੱਗੇ ਆ।
ਹਾਂ,
ਹਾਂ ਹਾਂ ਜਿੱਦਾਂ
ਹਾਂਜੀ।
ਮੌਜ ਦੇਖਦਾ ਪਿਆ ਸੀ, ਆਪਣੇ ਤਾਂ ਮੈਨੂੰ ਲੱਗਦਾ ਨਹੀਂ ਮਿਲਦੇ,
ਨਹੀਂ, ਮੈਂ ਭਾਜੀ ਇਹ ਬਾਹਰੋਂ ਹੀ ਮੰਗਾਏ ਆ।
ਨਹੀਂ, ਇਟਲੀ ਚੋਂ ਮੰਗਾਏ ਭਾਜੀ।
ਇਟਲੀ ਚੋਂ ਮੰਗਾਏ।
ਹਾਂਜੀ, ਉੱਥੋਂ ਇਟਲੀ ਚੋਂ ਆਏ ਆ ਇਹ।
ਠੀਕ ਆ ਵੀਰੇ, ਠੀਕ।
ਹਾਂਜੀ
ਤੇ ਇਹ ਹੁਣ ਮਤਲਬ ਵਰਕਿੰਗ ਕਰਦੀ ਆ ਵੀ ਉੱਪਰ ਬੈਠਿਆਂ ਸਟਾਰਟ ਹੋਊ?
ਇਹ ਭਾਜੀ ਮੈਂ ਹੁਣ ਜਿੱਦਾਂ ਖੜਾ ਰਿਹਾ, ਕੋਈ ਵਿੱਚੋਂ ਮਾੜਾ ਜਿਹਾ ਕੋਈ ਤਾਰ ਚਾ, ਹਾਂ, ਸ਼ੈੱਡ 'ਚ ਖੜੇ ਦੀ।
ਚੂਹਾ ਚਾਵਾ ਤਾਰ ਤੂਰ। ਹੂੰ ਹੂੰ ਇਹ ਟਰੈਕਟਰ ਅਸੀਂ ਨਾ ਅੰਦਰੋਂ ਸ਼ੈੱਡ ਚੋਂ ਹੁਣ ਕੱਢ ਕੇ ਲਿਆਏ, ਸਾਰੇ ਖੜੇ ਸੀਗੇ।
ਪਹਿਲਾਂ ਜਿੱਦਾਂ ਪਾਰਕਿੰਗ ਸੀਗੀ।
ਤੇ ਲਾਈਟਾਂ ਲੂਟਾਂ ਵੀ ਚੇਂਜ ਆ ਹਨਾ ਵੀਰੇ?
ਹਾਂਜੀ ਹਾਂਜੀ ਭਾਜੀ, ਐਲ ਈ ਡੀ ਲਾਈਟਾਂ ਲਾਈਆਂ ਕਲਾਸਿਕ ਦੀਆਂ।
ਹਾਂਜੀ ਹਾਂਜੀ ਭਾਜੀ, ਸਾਰੀਆਂ ਐਲ ਈ ਡੀ ਜਿਹੜੀਆਂ ਆਉਂਦੀਆਂ ਆਪਣੇ ਹੁਣ ਨਵੇਂ ਨਹੀਂ ਫਾਰਮ ਟਰੈਕ ਨੂੰ ਆਉਂਦੀਆਂ,
ਹਾਂਜੀ।
ਹੂੰ ਹੂੰ
ਹੂੰ ਉਹ ਲਾਈਆਂ ਜੀ।
ਆ ਵੀ ਵੇਟ ਵੀ ਇਹਦਾ ਜਿਹੜਾ ਇਹ ਪੈਂਹਠ ਵਾਲਾ ਭਾਜੀ ਫਾਰਮ ਟਰੈਕ ਪੈਂਹਠ।
ਹਾਂ, ਇਹ ਵੀ ਰੇਅਰ ਜਿਹਾ।
ਹਾਂਜੀ।
ਇਹ ਹੁਣ ਆਉਂਦਾ ਇਦਾਂ ਦਾ ਵੇਟ ਕਿ ਨਹੀਂ?
ਨਹੀਂ ਭਾਜੀ, ਹੁਣ ਨਹੀਂ ਆਉਂਦਾ,
ਹੁਣ ਨਹੀਂ ਆਉਂਦਾ।
ਨਹੀਂ।
ਹੁਣ ਤਾਂ ਬੰਪਰ ਜਿਹਾ ਦੇਣ ਲੱਗ ਪਿਆ ਮੂਹਰੇ ਸਿੰਘ ਜਿਹਾ ਸਿੰਘ ਜਿਹਾ ਵਾਲਾ ਦੇਣ ਲੱਗ।
ਉਹ ਸਿੰਘ ਜਿਹੇ ਵਾਲਾ, ਹਾਂ ਉਹ ਆਉਂਦਾ ਹਨਾ।
ਹੂੰ
ਵੇਟ ਹੀ ਬਹੁਤ ਪਿਆਰੇ ਹੈਗੇ ਇਹਨਾਂ ਦੇ ਉੱਪਰ। ਇਹਨਾਂ ਦਾ ਲਿਖਿਆ ਕੋਈ ਈ ਸਕਾਟ?
ਹਾਂਜੀ ਭਾਜੀ, ਸਕੁਆਡ ਤੇ ਮਾਰ ਕੇ ਯਾਰ
ਹਾਂ, ਸਕਾਟ ਦੇ ਮਾਰ ਕੇ ਹੈਗੇ ਆ, ਜੈਨੂਅਨ ਓਰੀਜਨਲ। ਕਹਿਣ ਦਾ ਮਤਲਬ ਕੁੱਲ ਮਿਲਾ ਕੇ ਵੀਰਾਂ ਨੇ ਪੂਰੀ ਰੀਝ ਲਾਈ ਹੈ ਇੱਥੇ।
ਪੂਰੀ ਜੀ, ਨਾਲੇ ਜੈਨੂਅਲ ਟਰੈਕਟਰ ਰੱਖਿਆ, ਚੱਲਦਾ ਰੱਖਿਆ ਆ।
ਹਾਂ ਵੀ ਕੋਈ,
ਇਹ ਨਹੀਂ ਕਿ ਤਿਆਰ ਕਰਕੇ ਖੜਾ ਕਰ ਦੇਣਾ, ਇਦਾਂ ਨਹੀਂ ਹੈਗਾ।
ਪੂਰਾ ਕੰਮ
ਹਾਂ
ਪੂਰਾ ਕੰਮ ਲੈਂਦੇ ਆ ਜੀ, ਇਦਾਂ ਦੀ ਗੱਲ
ਲਈਦਾ ਭਾਜੀ ਐ ਨਾ
ਸਹੀ ਗੱਲ ਹੈ।
ਨਹੀਂ।
ਸਾਰਾ।
ਕੰਮ ਵੀ ਕਰਦਾ, ਸ਼ੌਂਕ ਵੀ,
ਹਾਂਜੀ,
ਸ਼ੌਂਕ ਵੀ ਹੈ।
ਦੋਨੇ ਚੀਜ਼ਾਂ ਨੇ।
ਸ਼ੌਂਕ ਵੀ ਆ ਜੀ, ਹਾਂਜੀ, ਕੰਮ ਵੀ ਕਰਦਾ ਜੀ।
ਆ ਜਾਓ ਆਪਾਂ, ਇਹ ਆ ਗਿਆ ਪੰਜਾਹ, ਪਚਵੰਜਾ ਤੇ ਪੈਂਹਠ ਹਨਾ
ਹਾਂਜੀ ਜੀ।
ਇਹ ਉਦਾਂ ਇਹ ਹੈਗਾ ਫਾਰਮ ਟਰੈਕ ਪੈਂਹਠ ਹੀ ਆ ਭਾਜੀ ਇਹ।
ਇਹ ਵਾਲਾ।
ਹਾਂਜੀ, ਇਹ ਸਟicker ਨਵੇਂ ਮਾਡਲ ਵਾਲੇ ਸੱਠ ਪਚਵੰਜਾ ਦੇ ਲਾਤੇ, ਉਹ ਮਿਲੇ ਨਹੀਂ।
ਇਹ ਤੇ ਸਟicker ਨਵੇਂ ਮਾਡਲ ਦੇ ਲਾਏ ਹੁਣ ਆਪਾਂ ਸੱਠ ਪਚਵੰਜਾ ਦੇ।
ਅੱਛਾ
ਹਾਂਜੀ।
ਉਹ ਜਿੱਦਾਂ ਪੈਂਹਠ ਵਿੱਚ ਥੋੜੀ ਜਿਹੀ ਆਈ ਸੀ ਪ੍ਰੋਬਲਮ ਇਹਨਾਂ ਦੇ ਮਾਡਲਾਂ 'ਚ, ਜਿਹੜੇ ਸਟicker ਰੋਲਿੰਗ ਹੋ ਹੋ ਕੇ ਧੁੱਪ ਨਾਲ
ਹਾਂਜੀ, ਉਹ ਖਰਾਬ ਹੋ ਜਾਂਦੇ।
ਖਰਾਬ ਹੋ ਗਏ ਜੀ।
ਖਰਾਬ ਹੋ ਜਾਂਦੇ, ਡੱਲ ਜਿਹਾ ਪੈ ਗਿਆ ਜੀ।
ਹਾਂਜੀ
ਪੇਂਟ ਇਹਦਾ ਓਰੀਜਨਲ ਹੀ ਆ?
ਪੇਂਟ ਭਾਜੀ ਓਰੀਜਨਲ ਆ, ਪਹਿਲਾਂ ਹੀ ਆ, ਨੌ ਮਾਡਲ ਆ ਭਾਜੀ ਇਹ।
ਹਾਂਜੀ, ਪੇਂਟ ਭਾਜੀ ਓਰੀਜਨਲ ਟਰੈਕਟਰ ਆ ਸਾਰਾ, ਇੰਜਣ ਦਾ ਰੰਗ ਸਾਰਾ, ਫੁੱਟਰੈਸਟ ਦੇ ਸਾਰਾ ਭਾਈ ਦੇ ਲਓ, ਓਰੀਜਨਲ ਟਰੈਕਟਰ ਆ ਪਹਿਲੇ।
ਹਾਂ, ਸਾਰਾ ਜੈਨੂਅਨ ਆ।
ਹਾਂਜੀ, ਜੈਨੂਅਲ ਆ ਭਾਜੀ।
ਠੀਕ ਆ ਵੀਰੇ।
ਇੱਕ ਇਹਨੂੰ ਆਹ ਰੈਮ ਪਾਏ ਸੀ ਆ ਮੂਹਰਲੇ ਰੈਮ ਟਾਇਰ।
ਹਾਂ, ਇਹ ਮੈਂ ਦੇਖਦਾ ਵੀ ਉਨਾਹਠ ਗਿਆਰਾਂ ਵਾਲੇ।
ਹਾਂਜੀ, ਇਹ ਜੌਂਡੀਅਰ ਵਾਲੇ ਭਾਜੀ ਇਹਨੂੰ ਆਪਣੇ ਪਏ ਸੀਗੇ।
ਅੱਛਾ, ਸਟਾਰਟਿੰਗ ਜਿਵੇਂ ਉਨਾਹਠ ਗਿਆਰਾਂ ਤੋਂ ਹੋਈ ਨਾ, ਮੈਂ ਤਾਂ ਕਹਿਤਾ
ਹਾਂਜੀ ਹਾਂਜੀ ਹਾਂਜੀ।
ਹਾਂਜੀ, ਉਹਨਾਂ ਤੋਂ ਸਟਾਰਟਿੰਗ ਹੋਈ ਉਨਾਹਠ ਗਿਆਰਾਂ।
ਕਿਉਂਕਿ ਆਹ ਵੱਡੇ ਟਾਇਰ ਉਹਨੇ ਹੋ ਗਏ।
ਇਹਨੇ ਭਾਜੀ ਥੋੜਾ ਟਰੈਕਟਰ ਦਾ ਬੈਲੈਂਸ ਜਿਹਾ ਵਧੀਆ ਕੱਢਤਾ, ਅੱਗੇ ਥੋੜਾ ਝੁਕਮਾ ਸੀ ਇਹ ਟਰੈਕਟਰ
ਹੂੰ
ਪਹਿਲਾਂ ਸੱਤ ਪੰਜਾਹ ਦੇ ਆਉਂਦੇ ਭਾਜੀ ਇਹਨੂੰ।
ਥੱਲੇ ਨੂੰ, ਸੱਤ ਪੰਜਾਹ ਤੇ ਸੀ।
ਹਾਂ, ਇਹਨੂੰ ਓਰੀਜਨਲ ਤਾਂ ਉਹੀ ਆਉਂਦੇ ਆ।
ਹਾਂਜੀ, ਹੁਣ ਆਹ ਪਾ ਕੇ ਇਹਦਾ ਟਰੈਕਟਰ ਦਾ ਸਿੱਧਾ ਬੈਲੈਂਸ ਜਿਹਾ ਹੋ ਗਿਆ, ਵਧੀਆ ਹੋ ਗਿਆ ਜੀ।
ਹੂੰ ਖੜਾਵਾ। ਇਹਨੂੰ ਵੀਰੇ ਓਰੀਜਨਲ ਟਾਇਰ ਸੋਲਾਂ ਦੇ ਹੀ ਆਏ ਆ?
ਹਾਂਜੀ, ਸੋਲਾਂ ਦੇ ਭਾਜੀ।
ਹਾਂਜੀ, ਸੋਲਾਂ ਦੇ ਪਹਿਲਾਂ ਹੀ ਜੀ।
ਠੀਕ ਆ ਵੀਰੇ, ਠੀਕ।
ਹਾਂਜੀ।
ਇਹ ਪਲੈਂਟਰੀ ਚ ਆਇਆ ਹਿੱਸਾ ਨਾ ਇਹਨਾਂ ਦਾ, ਤੇਲ ਬ੍ਰੇਕਾਂ ਦੂਜਾ।
ਅੱਛਾ, ਤੇਲ ਬ੍ਰੇਕਾਂ।
ਹਾਂਜੀ
ਠੀਕ ਹੈ ਵੀਰੇ। ਇਹ ਟਰੈਕਟਰ ਨੇ ਵੀਰੇ ਕਦੇ ਕੋਈ ਰਿਪੇਅਰ ਪੂਰ ਕੱਢੀ ਆ? ਜਿਵੇਂ ਚੱਲ ਇਹ ਕਿੰਨਾ ਮਾਡਲ ਤੁਸੀਂ ਦੱਸਿਆ?
ਭਾਜੀ, ਨੌ ਮਾਡਲ।
ਨੌ ਮਾਡਲ। ਕਿਵੇਂ ਰਿਹਾ ਇਹਦਾ ਚਲਾਵਾ?
ਵਧੀਆ ਭਾਜੀ, ਐਨ ਠੀਕ ਹੈ, ਸੋਹਣਾ ਚਲਾਵਾ।
ਪੂਰਾ ਵਧੀਆ ਚਲਾਵਾ।
ਹਾਂਜੀ
ਚਲਾਵਾ ਭਾਜੀ ਫਾਰਮ ਟਰੈਕ ਦਾ ਤਾਂ ਪਹਿਲਾਂ ਤੋਂ ਹੀ ਮੰਨਿਆ ਗਿਆ ਵਧੀਆ ਆ।
ਹੂੰ ਖੇਤੀ ਨੂੰ।
Ford ਤੋਂ ਲੈ ਕੇ, ਹਾਂਜੀ, ਫਾਰਮ ਟਰੈਕ ਦੀ ਹਜੇ ਵੀ ਕਹਿ ਲਓ ਕਿ ਕੁਛ ਵੀ ਆ, ਇਹਦਾ ਚਲਾਵਾ, ਇਹਦੀ ਖੇਤੀ ਹਜੇ ਵੀ ਬਹਾਈ ਸਭ ਤੋਂ ਟੌਪ ਦੀ ਇਹਨਾਂ ਦੀ ਆ।
ਹੂੰ
ਭਾਜੀ, ਤੂਤੀ ਬੋਲਦੀ ਹਜੇ ਵੀ ਇਹਦੀ ਪੂਰੀ।
ਹਾਂ, ਤੂਤੀ ਬੋਲਦੀ ਕਹਿੰਦਾ ਸਾਡੇ ਹੈ, ਸਾਡੇ ਇਲਾਕੇ ਚ ਉਵੇਂ ਇਹਦੀ ਤੂਤੀ ਬੋਲਦੀ ਐ।
ਹਾਂਜੀ ਜੀ। ਹਾਂਜੀ ਹਾਂਜੀ ਜੀ।
ਉਹ ਆਪਣਾ ਇੱਕ ਸਰਦਾਰ ਵੀਰ ਸ਼ਾਰਟ ਪਾਉਂਦਾ ਨਾ ਇਦਾਂ ਦੇ, ਉਹ ਮੈਨੂੰ ਨਾਂ ਤਾਂ ਭੁੱਲ ਗਿਆ ਤਾਂ ਕਹਿੰਦਾ ਆਪਣੀ ਇਲਾਕੇ 'ਚ ਤੂਤੀ ਬੋਲਦੀ ਆ,
ਸ਼ਾਰਟ ਪਾਉਂਦਾ ਹੁੰਦਾ, ਹਾਂਜੀ।
ਤੂੰ ਬੋਲਦੀ ਜਿੱਥੋਂ ਮਰਜ਼ੀ ਪੁੱਛ ਲਈ ਜਾ ਕੇ।
ਜਿੱਥੋਂ ਮਰਜ਼ੀ ਪੁੱਛ ਲਈ। ਹਾਂ ਚਲੋ ਵਧੀਆ, ਇਹ ਆ ਗਿਆ ਯਾਰ। ਮੈਨੂੰ ਉਹ ਵੀ ਤੁਹਾਡਾ ਵਧੀਆ ਲੱਗਾ, ਆ ਵੀ ਵਧੀਆ ਲੱਗਾ, ਪਰ ਆਹ ਵਾਲਾ ਝੋਟਾ ਨਾ ਜਿਵੇਂ ਕਹਿੰਦੇ ਹੁੰਦੇ ਕੁਛ ਅਲੱਗ ਜਿਹੀ ਚੀਜ਼ ਆ ਦੇਖਣ ਦੇ ਵਿੱਚ ਨਾ, ਚੀਜ਼ ਜਿਵੇਂ ਖਿੱਚਦੀ ਹੁੰਦੀ ਆ ਉਹ ਚੀਜ਼ ਆ।
ਹਾਂਜੀ ਭਾਜੀ,
ਪਹਿਲਾਂ ਤਾਂ ਇਹਦੀ ਹਾਈਟ ਹੀ ਦਿਖਾ ਦਈਏ ਆਪਾਂ। ਹਾਈਟ ਬਹੁਤ ਜ਼ਿਆਦਾ ਆ ਟਰੈਕਟਰ ਦੀ। ਮੈਂ ਕਹਿੰਦਾ ਵੀ
ਹਾਈਟ ਤਾਂ ਭਾਜੀ ਇਹਦੀ,
ਵੀ ਪੂਰਾ ਇੱਥੋਂ ਤੱਕ ਗਰਦਨ ਤੋਂ ਉੱਪਰ ਆ।
ਮੈਂ ਕਿਹਾ ਭਾਜੀ ਬਾਹਠ ਇੰਚ ਦੀ ਘੋੜੀ ਵਾਂਗੂ ਠੋਕਿਆ ਇਹਦਾ ਪੂਰਾ।
ਹਾਂ ਬਾਈ ਨੇ ਗੱਲ ਸਹੀ ਕਰੀ ਪੂਰੀ,
ਐ ਨੂੰ
ਜਿੱਦਾਂ ਘੋੜੀ ਨਾਪਦੇ ਹਨਾ ਆਪਾਂ ਐਨ ਪੂਰੀ
ਬਾਹਠ ਇੰਚ ਦੀ। ਹਾਂ
ਘੋੜੀ ਨਾਪਦੇ ਆ, ਉਹ ਸੇਮ ਚੀਜ਼ ਆ।
ਤਾਂ ਤੱਕ,
ਸੇਮ ਚੀਜ਼ ਆ ਹਨਾ।
ਸੇਮ ਚੀਜ਼ ਆ ਜੀ ਐ ਨੂੰ।
ਬਾਹਲਾ ਕਢਾਵਾ ਇਹਦਾ ਜਿਵੇਂ ਉਹ ਆ ਵੀ ਹੈਗਾ ਵਾ ਕੁਛ
ਇਹ
ਹੈਗਾ ਹਾਥੀ ਵਾਂਗੂ ਪੂਰਾ ਐਨ ਜੱਚਦਾ ਖੜਾ।
ਜੱਚਦਾ ਹਨਾ।
ਸੇਮ ਨਾ ਇਹ ਉੱਚਾ ਕਰਾਇਆ ਕੁਛ ਨਹੀਂ। ਇਹਦੇ ਵੀ ਸੋਲਾਂ ਨੌ ਤੀਹ ਦੇ ਟਾਇਰ ਆ ਮੋਹਰੇ ਗਿਆਰਾਂ ਦੇ, ਛਪੰਜਾ ਵੀਹ ਵੀ ਇਹੀ ਸੇਮ ਹੈ ਟਾਇਰਾਂ 'ਚ ਆ।
ਓਕੇ,
ਇਹਦੀ ਹਾਈਟ 'ਚ ਪਰ ਬਹੁਤ ਫਰਕ ਆ।
ਬਹੁਤ ਫਰਕ ਆ, ਬਹੁਤ ਜ਼ਿਆਦਾ।
ਇੱਕ ਇਹਦਾ ਭਾਜੀ ਪਲੇਟਫਾਰਮ ਜਿਹੜਾ ਇੱਕ ਆ ਉਹਦੇ
ਹਾਂਜੀ, ਫੋਰ ਵੀਲ 'ਚ ਸਭ ਤੋਂ ਉੱਚਾ ਟਰੈਕਟਰ ਇਹ ਆ ਭਾਜੀ, ਪੈਂਹਠ ਹਾਰਸ ਪਾਵਰ 'ਚ ਉੱਚਾ।
ਹਾਂ ਇਹ ਇਹ ਬੰਦ ਹੋ ਗਈ ਮੈਨੂੰ ਲੱਗਦਾ ਹੁਣ ਹਨਾ।
ਹਾਂਜੀ, ਬੰਦ ਹੋ ਗਏ ਭਾਜੀ ਇਹ ਵੀ।
ਇਹ ਬੰਦ ਕਾਹਤੇ ਕਰਤੀ ਯਾਰ?
ਭਾਜੀ ਆਪਣੀ ਗਵਰਨਮੈਂਟ ਨੇ ਜਿਹੜਾ ਸੀ I R D ਕੰਮ ਸ਼ੁਰੂ ਕਰਤਾ।
ਉਹ ਸੱਚ ਹਾਂ,
ਉਹਦੇ ਕਰਕੇ ਕਰਤਾ।
ਬਹੁਤ
ਟਰੈਕਟਰ ਨੇ ਕਿ ਬਹੁਤ,
ਹਾਂਜੀ
ਭਾਜੀ ਘਾਟਾ ਜਿਹਾ ਪਿਆ ਸੀ ਆਰ ਡੀ ਆਉਣੇ
ਮੈਂ ਕਹਿੰਦਾ ਵੀ ਆਪਣੇ ਜ਼ਿਮੀਂਦਾਰ ਵੀਰਾਂ ਨੂੰ ਤਾਂ ਐਂ ਘਾਟਾ ਪਿਆ ਨਾ, ਜਿਵੇਂ ਹੁਣ ਮੈਂ ਕਿਵੇਂ ਕਵਾਂ ਵੀ ਆਪਣੇ ਤੋਂ ਰੋਟੀ ਕੋਈ ਛੁਡਾ ਦੇਵੇ,
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਉਹੀ ਗੱਲ ਆ ਜੀ।
ਉਹ ਸਿਸਟਮ ਬਣਿਆ ਹਨਾ।
ਤੁਸੀਂ ਭਾਜੀ ਦੇਖਿਓ, ਆ ਜਿਹੜਾ ਪੈਂਹਠ ਟਰੈਕਟਰ ਆ ਨਾ, ਸੱਠ ਪੈਂਹਠ, ਇਹ ਜਿਹਨਾਂ ਕੋਲ ਹੈਗੇ ਆ ਤਾਂ ਹੈਗੇ ਆ, ਜਿਹਨਾਂ ਕੋਲ ਨਹੀਂ ਹੈਗੇ ਉਹਨਾਂ ਨੂੰ ਸਮਝ ਵੀ ਨਹੀਂ ਇਹਦੇ ਬਾਰੇ ਹੈਗੀ।
ਹਾਂ ਉਹਨਾਂ ਨੂੰ ਦੇਣੇ ਨਹੀਂ ਇਸ ਟਰੈਕਟਰ ਦਾ ਖਾਸ ਕਰਕੇ ਨਾ, ਇਹਦੇ ਫੰਕਸ਼ਨਾਂ ਦੀ, ਇਹਦੇ ਜ਼ੋਰ ਦੀ।
ਹਾਂਜੀ, ਇਹਦੇ ਇਹਦੇ ਫੰਕਸ਼ਨ ਨਹੀਂ। ਹਾਂਜੀ, ਜ਼ੋਰ ਦਾ ਵੀ ਹੁਣ ਕਈਆਂ ਨੂੰ ਇਹ ਹੋਣਾ ਕਿ ਇਹਦਾ ਜ਼ੋਰ ਕੀ ਆ।
ਹੂੰ
ਸਪੈਸ਼ਲ ਇਹਦੇ ਮਗਰ ਸਤਾਰਾਂ ਹਲ ਪਏ ਆ ਜੀ ਸਾਧੂ ਦੇ ਹਾਈਡ੍ਰੋਲਿਕ ਤੇ।
ਹਾਈਡ੍ਰੋਲਿਕ ਵਾਲੇ ਭਾਈ ਦੇ ਭਾਜੀ, ਸਾਧੂ ਵਾਲਿਆਂ ਦੇ।
ਅੱਛਾ, ਵਧੀਆ ਖਿੱਚਦਾ।
ਹਾਂਜੀ, ਅਠਾਰਾਂ ਸੌ ਚੱਕਰ ਤੋਂ ਉੱਤੇ ਨਹੀਂ ਕਦੀ ਕੀਤਾ।
ਮੈਂ ਕਿਹਾ ਪਤਾ ਹੀ ਨਹੀਂ।
ਹਾਂ
ਇੱਕ ਸਾਲ ਟਰੈਕਟਰ ਇਹ ਚੱਲਦਾ ਤੇ ਵਧੀਆ ਰੈਲਾ ਚੱਲਦਾ ਉਹ ਹਲਾਂ ਨੂੰ ਲੈ ਕੇ।
ਦਸ ਫੁੱਟਾ ਸੁਪਰ ਸੀਡਰ ਕਣਕ ਤੇ।
ਹਾਂ,
ਦਸ ਫੁੱਟਾ ਇਹਦੇ ਸੁਪਰ ਫੀਡਰ ਮਗਰ।
ਮੈਂ ਟਰੈਕਟਰ ਦੇਖਣ ਨੂੰ ਇਹ ਚਾਰ ਸਿਲੰਡਰ ਹੀ ਆ ਨਾ
ਹਾਂਜੀ ਹਾਂਜੀ, ਟਰਬੋ ਆ ਇਹਦੇ ਨਾਲ, ਇੰਟਰਕੂਲਰ ਲੱਗਾ ਆ
ਹਾਂਜੀ, ਸਿਲੰਡਰ ਚਾਰ ਆ ਜੀ ਇਹ। ਹੋਰ ਵੱਡੀ ਗੱਲ ਭਾਜੀ ਆਹ ਦੇਖੋ, ਆਹ ਪੈਸੇ ਲਾਏ ਦੇ ਫਾਇਦੇ ਹੁੰਦੇ।
ਆ। ਹਾਂ
ਪਲੇਟਫਾਰਮ ਦੇਖੋ ਇੱਕ ਆ ਜੀ।
ਹਾਂ, ਕੰਪਨੀ ਨੂੰ ਇਹ ਇਹ ਉਦੋਂ ਪਤਾ ਕੁਛ ਆਈਡੀਆ ਕੁਛ ਕਿੰਨੇ ਦਾ ਆਇਆ ਹੋਊਗਾ ਕਿ ਨਹੀਂ ਆਈਡੀਆ?
ਆਈਡੀਆ ਭਾਜੀ ਉਹ ਆਪਣੇ ਮਿੱਤਰ ਨੂੰ ਹੀ ਪਤਾ ਆ ਇਹਦਾ ਰੇਂਜ ਦਾ ਕੀ ਸੀਗਾ।
ਓਕੇ, ਅੱਜ ਉਹ ਵੀਰਾ ਆਇਆ ਨਹੀਂ ਆਪਣੇ ਨਾਲ।
ਵੀਰਾ ਆਇਆ ਨਹੀਂ ਆਪਣਾ, ਉਹਨੂੰ ਫੇਰ ਵੀ ਉਸ ਟਾਈਮ ਭਾਜੀ ਗਿਆਰਾਂ ਲੱਖ ਦੇ ਲਾਗੇ ਤਾਂ ਪਿਆ ਆ ਇਹਨੂੰ ਉੱਨੀ ਮਾਡਲ ਚ ਵੀ।
ਹੂੰ ਚਲੋ। ਹੂੰ
ਹਾਂਜੀ, ਸਾਢੇ ਦਸ ਗਿਆਰਾਂ ਦੇ ਲਾਗੇ ਤਾਂ ਹੋਊਗਾ।
ਇਹ ਤਾਂ ਨਾ ਇਦਾਂ ਲੱਗਦਾ ਵੀਰੇ ਦੀ ਗੱਲ ਤੋਂ ਵੀ ਘੋੜੀ ਤੇ ਬੈਠੇ ਆ ਬਾਹਠ ਇੰਚ ਤੇ, ਤੁਸੀਂ ਤਾਂ ਉਹ ਰਹਿ
ਘੋੜੀ ਤੇ ਬਹਿ ਗਏ ਬਾਹਠ ਇੰਚ ਵਾਲੀ ਭਾਜੀ।
ਪੂਰਾ ਐਨ ਲਾਗੇ ਲਾਗੇ ਬੰਦਾ ਨੀਵਾਂ ਨੀਵਾਂ ਜਿਹਾ ਲੱਗਦਾ ਐਨ
ਗਏ
ਨੀਵਾਂ ਨੀਵਾਂ
ਲੱਗਦਾ ਨਾ।
ਉੱਤੇ ਜਿੱਦਾਂ ਮਹਾਰਾਜੇ ਵਾਲੀ ਫੀਲਿੰਗ ਆਉਂਦੀ ਹੈ, ਜਿੱਦਾਂ
ਆ ਦੇਖੋ,
ਮੈਂ ਉਹੀ ਕਹਿੰਦਾ ਹਾਂ, ਫੀਲ ਕੁਛ ਅਲੱਗ ਆ, ਬਾਹਲਾ ਉੱਚਾ ਯਾਰ ਉਹ ਟਰੈਕਟਰ
ਹਾਥੀ ਤੇ ਨਹੀਂ ਬੈਠੇ ਹੁੰਦੇ ਮਹਾਰਾਜੇ।
ਮੈਂ ਕਿਹਾ
ਦਾ
ਉਹ ਇਹਨਾਂ ਨਾਲੋਂ ਤਾਂ ਬਹੁਤ ਉਹ ਉਦੋਂ ਨੀਵਾਂ, ਇਹ ਉਦੋਂ ਉੱਚਾ, ਇਹ ਸਭ ਤੋਂ ਉੱਚਾ।
ਬਹੁਤ। ਮੈਂ ਹੁਣ ਜਿਸ ਜਗ੍ਹਾ ਤੇ ਬੈਠਾ ਮੈਂ ਕਹਿੰਦਾ ਉੱਥੇ ਤਾਂ ਉਹਦੀ ਸ਼ੋਭ ਨਹੀਂ ਹੈਗੀ,
ਸ਼ੋ ਵੀ ਨਹੀਂ ਹੈਗੀ।
ਹਾਂਜੀ
ਉਹਦੀ ਸ਼ੋਭ ਹੀ ਨੀਵੀਂ ਰਹਿ ਜਾਂਦੀ ਹੈ ਜਿੱਥੇ ਮੈਂ ਬੈਠਾ ਇਸ ਟਾਈਮ। ਇਹ ਵੀ ਇਹਦੀ ਸੀਟ ਵੀ ਉੱਚੀ ਆ। ਇਹਦੇ ਸਪੀਡਾਂ ਕਿਹੜੀਆਂ ਆ ਗਈਆਂ ਵੀਰੇ?
ਭਾਜੀ, ਇਹ ਹੈਗਾ ਜਿਹੜਾ ਇਹਨਾਂ ਦਾ ਸੱਤਰ ਨਹੀਂ ਸੀ ਆਉਂਦਾ ਫਾਰਮ ਟਰੈਕ, ਉਹ ਵਾਲਾ ਪਿੱਛੋਂ ਇਹਨੂੰ ਕਰਾਰੋ ਵਾਲਾ ਹਿੱਸਾ ਜਾਣੀ ਕਿ
ਹਾਂ ਹਾਂਜੀ, ਆ ਜਾਓ ਮਾੜਾ ਜਿਹਾ ਤੁਸੀਂ ਲਾਗੇ। ਇਹਦਾ ਪਿਛਲਾ ਹਿੱਸਾ ਸੱਤਰ ਵਾਲਾ ਆ ਜਾਏ।
ਸੱਤਰ ਵਾਲਾ। ਹਾਂਜੀ ਭਾਜੀ,
ਹੂੰ
ਠੀਕ ਆ ਵੀਰੇ, ਲੋ ਹਾਈ ਮੀਡੀਅਮ ਆ ਗਿਆ।
ਵੀਹ ਸਪੀਡ 'ਚ ਆ, ਤੇ ਆ ਮੂੰਹ ਨੂੰ ਇਹਦੇ ਚਾਰ ਆ, ਬੈਕ ਇਹਦਾ ਇੱਧਰ ਆ ਇਹਦੇ।
ਹਾਂ, ਇਹ ਸ਼ਟਲ ਆ ਗਈ ਇੱਕ ਹਿਸਾਬ ਦੀ ਇਹਦੀ।
ਹਾਂਜੀ,
ਹਾਂਜੀ ਹਾਂਜੀ, ਇਹਦੀ ਸ਼ਟਲ ਹੱਥ ਤੇ ਨਹੀਂ ਹੈਗੀ ਆ, ਵੱਡੇ ਲੀਵਰ ਤੋਂ ਹੀ।
ਹਾਂ, ਇਹ ਇੱਧਰ, ਹਾਂ, ਇਹਦੀ ਇੱਥੇ ਕਰਤੀ।
ਸੱਤਰ ਦੇ ਇੱਥੇ ਆਉਂਦੀ ਸੀਗੀ, ਇਹਦੀ ਇੱਥੇ ਕਰਤੀ ਆ ਜੀ। ਹਾਂਜੀ।
ਬਾਹਲਾ ਪਿਆਰਾ ਬਣਿਆ ਯਾਰ ਟਰੈਕਟਰ। ਇਹ ਉਹੀ ਚੀਜ਼ ਆ ਜਿਵੇਂ ਆਪਾਂ ਏਸੀ ਉਸੀ ਕੈਬਨ ਲਾਉਣਾ ਤੇ ਇਹਦੇ ਜ਼ਰੂਰਤ ਨਹੀਂ ਕੁਛ ਕਰਨ ਦੀ,
ਨਹੀਂ ਭਾਜੀ, ਬਿਲਕੁਲ
ਨਹੀਂ ਨਹੀਂ ਜੀ,
ਇਹਦੇ
ਭਾਜੀ,
ਹਾਂਜੀ, ਸਿਰਫ।
ਪਲੇਟਫਾਰਮ ਬਣਿਆ।
ਸਾਰਾ ਬਣਿਆ ਹੀ ਉਸ ਹਿਸਾਬ ਨਾਲ।
ਪਹਿਲਾਂ ਹੀ ਉੱਚਾ ਇਹ।
ਬਹਿਣ ਨੂੰ ਦੇਖੋ ਤੁਸੀਂ ਬੈਠੇ ਆ ਹੁਣ ਪੂਰਾ ਕੰਫਰਟੇਬਲ ਬੈਠੇ ਭਾਜੀ।
ਹੂੰ ਹੂੰ ਖੁੱਲਾ ਡੁੱਲਾ ਕੰਮ।
ਹੈਗਾ ਵੀ ਸਾਰਾ ਕੁਝ ਬੁੱਕਲ ਜੀ ਆ, ਜਿੱਦਾਂ ਲੀਵਰ ਲੂਵਰ ਜੋ ਸਾਰਾ ਕੁਝ ਲੈਫਟ ਵਾਲੇ ਵੀ ਬੰਦੇ ਦਾ।
ਹੂੰ ਇਹਦੇ ਇਹਦੇ ਲੀਵਰ ਹੀ ਡਿਫਰੈਂਟ ਆ ਹਨਾ।
ਹਾਂਜੀ ਹਾਂਜੀ,
ਹਾਂਜੀ ਹਾਂਜੀ ਭਾਜੀ,
ਆਹ ਚੀਜ਼ ਆ ਜਿਵੇਂ ਆਪਾਂ ਅੱਜ ਕੱਲ੍ਹ ਦੇਖਦੇ ਆ, ਉਹਨਾਂ ਦੇ ਹੋਰ ਤਰ੍ਹਾਂ ਦੇ ਹੁੰਦੇ ਆ। ਇਹਦੇ ਡਿਸਟ੍ਰੀਬਿਊਟਰ ਵਿਦ ਨਾਲ ਹੀ ਆਇਆ ਸੀ।
ਸਾਰਾ ਭਾਜੀ ਨਾਲ ਕੁਝ ਵੀ ਇਹਨੂੰ ਵਾਧੂ ਜਾਣੀ ਕਿ ਕਹਿ ਦਈਏ ਆਪਾਂ ਆ ਛਤਰੀ ਤੇ ਡੈਕ ਲਾਇਆ ਬਸ ਨਾਲ ਹੀ ਆ।
ਹਾਂ, ਬਾਕੀ ਸਾਰਾ ਕੁਝ ਨਾਲ ਹੀ ਆ।
ਸਾਰਾ ਭਾਜੀ ਓਰੀਜਨਲ ਨਾਲ ਹੀ ਆਇਆ,
ਸਲੈਂਸਰ ਵੀ ਇਹਦਾ ਓਰੀਜਨਲ ਹੀ ਆ।
ਨਾ ਮੈਂ ਕਿਹਾ ਕੁਝ ਵੀ ਇਹਨੂੰ ਜਾਣੀ ਕਿ ਚਾਬੀ ਤੱਕ ਨਹੀਂ
ਏ ਟੂ ਜ਼ੈਡ ਭਾਜੀ।
ਇਹ ਇਹਦੇ ਕੋਈ ਰਿਪੇਅਰ ਨੂੰ ਇਹਨੇ ਕੋਈ ਪਾਰਟ ਕੱਢਿਆ ਹੋਵੇ?
ਭਾਜੀ। ਨਹੀਂ, ਸਰਵਿਸ ਕੱਲੀ ਸਰਵਿਸ।
ਨਹੀਂ ਕੱਢਿਆ, ਕੱਲੀ ਸਰਵਿਸ।
ਹਾਂਜੀ
ਵੈਰੀ ਗੁੱਡ। ਆਹੀ ਤਾਂ ਫਿਰ ਬ੍ਰਾਂਡ ਦਾ ਫਰਕ ਹੁੰਦਾ ਵੀਰੇ, ਵੀ ਜੇ ਕੋਈ ਆਪਾਂ ਚੱਜ ਦੀ ਚੀਜ਼ ਲੈਨੇ ਆ, ਕੋਈ ਦੇਖ ਪਰਖ ਕੇ ਵੀ ਉਹਦੇ ਚ ਕੋਈ ਚਾਰ ਗੁਣ ਹੋਣ।
ਹਾਂਜੀ,
ਆਪਾਂ ਤਾਂ
ਇਹ ਟਰੈਕਟਰ ਦਾ ਭਾਜੀ ਜਿੰਨੇ ਪੈਸੇ ਲੱਗੇ ਜੈਨੂਅਲ ਜੈਨੂਅਲ ਸਾਰਾ ਕੁਝ ਨਾਲ ਮਿਲਿਆ ਆ, ਕੋਈ ਸਾਨੂੰ ਇਹ 'ਚ ਕਮੀ ਵਾਲੀ ਨਹੀਂ ਸਾਨੂੰ ਇਹ ਗੱਲ ਲੱਗੀ।
ਮੈਂ ਇੱਕ ਇੱਕ ਗੱਲ ਹੋਰ ਕਰਾਂ, ਜੇ ਗਿਆਰਾਂ ਦਾ ਲਿਆ, ਮੈਂ ਕਹਿੰਦਾ ਅੱਜ ਵੀ ਓਨੇ ਦਾ ਹੀ ਆ। ਕੋਈ ਲੱਖ ਖੰਡ ਇਹਨੇ ਘਟਾਇਆ ਹੋਊਗਾ ਹਨਾ, ਵੀ ਇਹਨੇ ਆਪਦਾ ਮੁੱਲ।
ਹਾਂਜੀ ਹੈਗਾ ਜੀ, ਬਿਲਕੁਲ ਜੀ। ਹਾਂਜੀ, ਇੰਨੇ ਦਾ ਤਾਂ ਹੈਗਾ ਹੀ ਆ ਜੀ।
ਜਿੱਦਾਂ ਕਹਿ ਦਿੰਦੇ ਭਾਜੀ ਸੁਨਿਆਰੇ ਨੂੰ ਸੋਨੇ ਦੀ ਪਰਖ ਆ, ਜਿਹਨੂੰ
ਹੂੰ,
ਹਾਂ
ਇਹਦੀ ਪਰਖ ਆ
ਜਿਹਨੂੰ ਇਹਦੀ ਪਰਖ ਆ
ਹਾਂ
ਉਹ ਬੰਦੇ ਨੇ ਇਹਦਾ ਪੂਰਾ ਮੁੱਲ ਲਾਉਣਾ।
ਜੀ, ਹਾਂਜੀ ਉਹਨੂੰ,
ਹੂੰ ਉਹਦਾ ਗਿਆਰਾਂ ਦਾ ਵੀ ਬਾਰਾਂ ਦੇ ਦੂੰ, ਜਿਹਨੂੰ
ਹਾਂਜੀ
ਹਾਂ ਬਿਲਕੁਲ,
ਪਤਾ,
ਹਾਂ
ਜਿਹਨੂੰ ਪਤਾ ਆ ਜੀ, ਬਿਲਕੁਲ।
ਜਿਹਨੂੰ ਪਤਾ।
ਕਿਉਂਕਿ ਇੱਕ ਆਉਣਾ ਵੀ ਬੰਦ ਹੋ ਗਿਆ ਇਹ।
ਹਾਂ, ਇੱਕ ਯਾਰ ਚੀਜ਼ ਹੈ ਹੀ ਬਾਹਲੀ ਡਿਫਰੈਂਟ ਜੀ।
ਹੂੰ,
ਮੈਂ ਤਾਂ ਨਾ ਜਿਵੇਂ ਕਹਿੰਦੇ ਹੁੰਦੇ ਵੀ ਵੀਡੀਓ ਬਹੁਤ ਆਪਣੀਆਂ ਲੰਬੀਆਂ ਹੋ ਜਾਂਦੀਆਂ, ਆਪਣਾ ਸੁਭਾਅ ਫਿਰ ਉਹੀ ਆ ਵੀ ਇੱਥੇ ਤਾਂ ਭਾਵੇਂ ਕੱਲੀ ਕੱਲੀ ਚੀਜ਼ ਦੀ ਆਪਾਂ ਡਿਫਾਈਨ ਕਰੀਏ ਨਾ
ਹਾਂਜੀ,
ਹਾਂਜੀ,
ਤੇ ਭਾਵੇਂ ਚਾਰ ਘੰਟੇ ਬੋਲੀ ਜਾਈਏ,
ਚਾਰ ਘੰਟੇ ਬੋਲੀਏ ਜੀ।
ਚਾਰ ਚਾਰ ਮਰਜ਼ੀ ਭਾਜੀ ਬੋਲ।
ਹਾਂਜੀ।
ਉਹ ਵੀ ਘੱਟ ਆ ਚਾਰ ਘੰਟੇ।
ਉਹ ਵੀ ਘੱਟ ਆ। ਸਹੀ ਗੱਲ ਹੈ ਵੀਰੇ, ਬਾਹਲਾ ਇਹਦਾ ਸਿਸਟਮ ਨਾ ਫੋਰ ਬਾਏ ਫੋਰ ਆ, ਓਰੀਜਨਲ ਹੀ ਹੈ ਨਾ।
ਹੂੰ,
ਇਹਦੇ ਨਾਲ ਕੋਈ ਕਹਿੰਦਾ ਮਤਲਬ ਕੋਈ ਜੁਗਾੜਬਾਜੀ ਨਹੀਂ।
ਓਰੀਜਨਲ ਭਾਜੀ। ਨਹੀਂ ਭਾਜੀ, ਕੁਛ ਨਹੀਂ ਇੰਨਾ।
ਨਹੀਂ ਨਹੀਂ ਭਾਜੀ, ਕੁਛ ਇੱਕ ਪਰਸੈਂਟ ਦੀ ਵੀ ਜੇ ਕਹਿ ਦਈਏ ਇੱਕ ਪਰਸੈਂਟ ਹਜੇ ਭਾਜੀ ਤੂੰ ਇਹ ਛੱਡ, ਰੇਸ ਤੱਕ ਨਹੀਂ ਖੁੱਲੀ ਇਹਦੀ।
ਹੂੰ ਹਾਂ, ਰੇਸ ਵੀ ਓਰੀਜਨਲ ਉਵੇਂ ਹੀ ਆ,
ਹਾਂਜੀ, ਰੇਸ ਵੀ
ਮੈਂ ਕਿਹਾ ਜਿੱਥੇ ਲੱਗੀ ਆ ਦੇਖ ਲਓ, ਕੁਛ ਨਹੀਂ ਕੀਤਾ, ਜਾਣੀ ਕਿ ਪਿੱਛੇ ਸੀਲਾਂ ਤੱਕ ਉਦਾਂ ਹੀ ਲੱਗੀਆਂ ਭਾਜੀ।
ਉਦਾਂ ਹੀ ਆ ਸਾਰਾ ਕੁਝ।
ਆ ਪੰਪ ਦੇ ਨਾਲ ਆ ਦੇਖ ਲਓ, ਕੋਈ ਸੀਲ ਨਹੀਂ ਕੋਈ ਲਾਈ ਕਿਤੋਂ ਵੀ, ਜਾਣੀ ਕਿ ਚਾਬੀ ਤੱਕ ਨਹੀਂ ਟੱਚ ਕੀਤੀ, ਸਰਵਿਸ ਤੋਂ ਛੁੱਟ।
ਵੈਰੀ ਗੁੱਡ। ਇੱਥੋਂ ਦਿਖਾ ਦੇ ਇਹਦੇ ਸਾਰੇ ਫੰਕਸ਼ਨ ਮੋਟੇ ਮੋਟੇ, ਵੀਰਾਂ ਨੂੰ ਪਤਾ ਲੱਗ ਜੂ ਉਹਨਾਂ ਨੂੰ। ਚਾਰ ਸਿਲੰਡਰ, ਟਰਬੋ, ਇੰਟਰਕੂਲਰ, ਇੰਟਰਕੂਲਰ ਵੀ ਆਇਆ ਇਹਦੇ ਚ।
intercooler,
ਹਾਂਜੀ ਭਾਜੀ, ਇੰਟਰਕੂਲਰ ਵੀ ਆ
ਇੰਟਰਕੂਲਰ ਵੀ
ਵੈਰੀ ਗੁੱਡ ਯਾਰ। ਆ ਕੀ ਆ? ਈਪੀਆਈ ਰਿਡਕਸ਼ਨ, ਹਾਂ,
ਪਿੱਛੋਂ ਭਾਜੀ, ਹਿੱਸਾ ਵੀ ਪਿਆ ਆ। ਤੁਹਾਨੂੰ ਮੈਂ ਦਿਖਾਉਂਦਾ ਇਹਦਾ ਭਾਜੀ,
high capacity lift.
high capacity lift. Very good
ਆ ਇੰਟਰਕੂਲਰ ਸਾਰਾ ਮੂਹਰੇ ਲੱਗਿਆ।
ਆਹ ਦੇਖੋ ਭਾਜੀ।
ਯਾਰ। ਇਹ ਨਹੀਂ ਹੈਗਾ ਵੀ ਟਰੈਕਟਰ ਜੇ ਬਣਾਤਾ ਤੇ ਇਹਦੇ ਚ ਉਹ ਨਹੀਂ ਪਾਇਆ, ਸਾਰਾ ਕੁਝ ਹੈ ਨਾ। ਕੰਪਨੀ ਨੇ ਚੀਜ਼ਾਂ ਦੇ ਕੇ ਭੇਜਿਆ ਇਹਨੂੰ।
ਲਓ ਜੀ, ਥੱਲੇ ਵਾਲਾ ਵੀ ਇੰਟਰਕੂਲਰ ਅਲੱਗ ਆ। ਇਹ ਕਾਹਦੇ ਲਈ ਹੋਊਗਾ ਵੀਰੇ?
ਇਹ ਭਾਜੀ ਤੇਲ ਦਾ ਇਹਦਾ ਠੰਡਾ ਕਰਨ ਵਾਲਾ।
ਹਾਂ, ਤੇ ਇਹ ਟਰਬੋ ਵਾਲਾ ਵਾ ਟਰੈਕਟਰ ਕਿ ਦੂਜਾ ਵਾ?
ਹਾਂ, ਟਰਬੋ ਆ ਭਾਜੀ ਇਹ।
ਇਹ ਭਾਜੀ ਵੱਖਰੇ ਵੱਖਰੇ ਤੇਲ ਦਾ ਆ ਜਾਂਦਾ। ਆਹ ਲਾ ਲਓ ਸਟੀਅਰਿੰਗ ਆਇਲ ਦਾ ਕਹਿ ਲਓ ਕਿ ਆ ਆ ਬਾਕੀ
ਹਾਂ ਹੂੰ
ਉਦਾਂ ਹੋਲੈਂਡ ਵੀ ਦਿੰਦਾ ਇਹ ਆ, ਟਰਬੋ ਵਾਲਾ ਆ ਗਿਆ।
ਟਰੈਕਟਰ ਦੇ ਉਹ।
ਆ ਏਅਰ ਕਲੀਨਰ ਜੀ ਭਾਜੀ ਇਹਦੇ ਆ ਦੇਖੋ, ਪੱਖੀ ਜੀ ਦਿੱਤੀ ਆ ਇਹਨੀ।
ਹੂੰ ਹੂੰ ਇੱਧਰ ਦੀ ਆ ਜਾਣਾ ਨੂੰ।
ਹੂੰ
ਇਹਦਾ ਇਹਦਾ ਏਅਰ ਕਲੀਨਰ ਕੱਲੇ ਦਾ ਅਲੱਗ ਆ ਹਨਾ, ਸਾਰਿਆਂ ਨਾਲੋਂ ਡਿਫਰੈਂਟ ਆ।
ਹਾਂਜੀ।
ਮੈਂ ਕਹਿੰਦਾ ਕਿਸੇ ਵੀ ਟਰੈਕਟਰ 'ਚ ਹੈ ਨਹੀਂ ਆਹ ਵਾਲਾ।
ਨਹੀਂ ਭਾਜੀ, ਇਹ ਫਲੀਟ ਗਾਰਡ ਨੇ ਇਹਨੂੰ ਜਾਣੀ ਕਿ
ਨਹੀਂ ਐ ਨਹੀਂ ਜੀ,
ਹੂੰ ਇਹ ਕਾਫੀ ਕਾਸਟਲੀ ਕਹਿੰਦੇ, ਮਹਿੰਗਾ ਨਾ ਇਹ ਦੂਸਰਿਆਂ ਨਾਲੋਂ।
ਕੀਤਾ। ਹਾਂਜੀ, ਮਹਿੰਗਾ ਭਾਜੀ ਇਹ। ਹਾਂਜੀ
ਯਾਰ ਇਹਨਾਂ ਚੀਜ਼ਾਂ ਦਾ ਤੇ ਮੁੱਲ ਹੁੰਦਾ ਨਾ ਫਿਰ।
ਇਹਦੀ ਟੈਕਨੀਕ ਭਾਜੀ ਵੱਖਰੀ ਹੋਈ ਆ।
ਹੂੰ ਅੱਗੇ ਲਓ ਜੀ, ਇਹ ਜਿਹੜੇ ਵੀਰ ਦੇ ਟਰੈਕਟਰ ਆ ਨਾ, ਵੀਰ ਨੂੰ ਜਿਵੇਂ ਸ਼ੌਂਕ ਹੀ ਆ ਇਹਨਾਂ ਚੀਜ਼ਾਂ ਦਾ ਹਨਾ।
ਹਾਂਜੀ। ਨਹੀਂ, ਖੇਤੀ ਵੀ ਭਾਜੀ ਤਗੜੀ ਆ, ਜਾਣੀ ਕਿ ਕੰਮ ਵੀ ਪੂਰਾ ਠੋਕਮਾ ਲੈਂਦੇ ਟਰੈਕਟਰ, ਸਾਂਭ ਵੀ ਬਹੁਤ ਹੈ
ਹੂੰ ਕੰਮ ਵੀ ਪੂਰਾ ਤੇ ਸ਼ੌਂਕ ਵੀ ਪੂਰਾ
ਪੂਰਾ। ਹਾਂਜੀ।
ਸ਼ੌਂਕ ਵੀ ਪੂਰਾ, ਕੰਮ ਵੀ ਪੂਰਾ।
ਹਨਾ, ਦੋਨੇ ਚੀਜ਼ਾਂ ਹੀ।
ਹਾਂਜੀ ਹਾਂਜੀ ਜੀ,
ਵੀਰੇ ਨੇ ਜੇ Ford ਰੱਖਿਆ ਤੇ ਉਹ ਵੀ ਪੂਰੇ ਸ਼ੌਂਕ ਨਾਲ, ਤੇ ਇਹ ਫਾਰਮ ਰੱਖਿਆ ਤੇ ਇਹ ਵੀ ਸ਼ੌਂਕ ਨਾਲ।
ਹਾਂਜੀ ਹਾਂਜੀ ਜੀ, ਹਾਂਜੀ।
ਯਾਰ ਇੱਕ ਚੀਜ਼ ਨਹੀਂ ਮੈਨੂੰ ਸਮਝ ਆਈ ਨਾ, ਤੂੰ ਪਿੱਛੋਂ ਦੀ ਆ। ਇੱਕ ਚੀਜ਼ ਆ ਦੇਖਿਓ, ਦੋਨਾਂ ਦੇ ਟਾਇਰ ਸੋਲਾਂ ਦੇ ਆ ਨਾ?
ਇਹਦੇ ਭਾਜੀ ਹੈਗੇ ਆ
ਇਹ ਤੀਹ ਆ ਜਾਂਦੇ ਸੋਲਾਂ ਨੌ ਜੀ।
ਤੀਹ। ਹਾਂ, ਮੈਂ ਉਹੀ ਦੇਖਦਾ ਪਿਆ ਸੀ, ਮੈਂ ਕਿਹਾ ਮੈਨੂੰ ਕੋਈ ਗਲਤ ਫਹਿਮੀ ਨਾ ਹੋਵੇ।
ਇਹ ਸੋਲਾਂ ਨੌ ਅਠਾਈ ਦੇ ਆ।
ਨਹੀਂ ਨਹੀਂ ਜੀ, ਪਰ ਸੋਲਾਂ ਨੌ ਤੀਹ ਚ ਵੀ ਬਹੁਤ ਫਰਕ ਪੈ ਜਾਂਦਾ ਜੀ, ਬਹੁਤ ਜ਼ਿਆਦਾ ਫਰਕ ਪੈ ਜਾਂਦਾ।
ਇਹਦੇ ਤੀਹ ਦੇ ਆ ਗਏ ਪੈ ਜਾਂਦਾ ਹਨਾ।
ਦੇਖ ਲਓ ਹਾਈਟ ਦਾ ਦੇਖ
ਹਾਈਟ ਦਾ ਬਹੁਤ
ਹਾਂ
ਲਓ, ਕਾਫੀ ਫਰਕ ਪੈ ਜਾਂਦਾ।
ਡਿਫਰੈਂਸ ਆ।
ਸਤਾਰਾਂ ਦੇ ਲਾਗੇ ਟਾਇਰ ਚੱਲ ਜਾਂਦਾ ਆਪਾਂ, ਇਹ
ਬਾਕੀ ਇਹਦਾ ਭਾਜੀ,
ਹਾਂ, ਇਹ ਸਤਾਰਾਂ ਦੇ ਲਾਗੇ।
ਸਤਾਰਾਂ ਦਾ ਟਾਇਰ ਉਹ ਬਣਦਾ ਪੂਰਾ
ਬਾਕੀ ਥੋੜਾ ਗਰਾਊਂਡ ਲੈਵਲ ਦਾ ਫਰਕ ਹੈ ਇਹਨਾਂ ਦਾ,
ਹਾਂ ਹੋਊਗਾ।
ਇਹ ਉਦਾਂ ਵੀ ਉੱਚਾ ਹਨਾ।
ਉੱਚਾ ਥੋੜਾ ਜਿਹਾ
ਉੱਚਾ ਆ।
ਹੂੰ
ਹੂੰ
ਇਹਦਾ ਗਰਾਊਂਡ ਲੈਵਲ ਹੋ ਰਿਹਾ, ਇਹਦਾ ਹੋ ਰਿਹਾ।
ਹੂੰ
ਹੂੰ
ਜਿਹੜਾ ਫਾਰਮ ਟਰੈਕ ਸੱਠ ਦਾ ਭਾਜੀ ਗਰਾਊਂਡ ਲੈਵਲ ਹੈ ਨਾ, ਜਿਹੜੇ ਆਪਣੇ ਕਹਿ ਦਈਏ ਸੱਤ ਅੱਠ ਮਾਡਲ ਤੱਕ ਆਏ ਆ ਭਾਜੀ, ਉਹਦੇ ਨਾਲ ਦਾ ਤਾਂ ਮੈਂ ਕਹਿੰਦਾ ਕਹਿ ਰਹੀ ਆ।
ਹੂੰ ਹੂੰ ਉਹ ਵਧੀਆ ਵਾ ਪੂਰੇ।
ਆਹ ਹੀ ਲਾ ਲਓ, ਸੇਮ ਹੀ ਆ, Ford ਦਾ ਵੀ ਉਨਾ ਕੀ ਆ ਜਾਂਦਾ।
ਹੂੰ
ਓਕੇ।
ਜਿੰਨਾ ਭਾਜੀ ਇਹਦੇ ਮਗਰ ਵਜਨ ਪਾਈ ਜਾਓਗੇ, ਜਿੱਦਾਂ ਸਵਿਫਟ ਕਾਰ ਵਾਂਗੂ ਧਰਤੀ ਦੇ ਨਾਲ ਹੀ ਥੱਲੇ ਨੂੰ ਵਿਛਦਾ ਜਾਂਦਾ, ਰੋਡ ਤੇ ਪੂਰਾ ਟਿਕਦਾ।
ਹੂੰ ਹੂੰ ਠੀਕ ਆ ਵੀਰੇ,
ਟਰਾਲੀਆਂ ਵਾਲੇ ਉਹ ਹਿੱਸੇ ਬਹੁਤ ਕਾਮਯਾਬ ਸੀਗੇ।
ਕਾਮਯਾਬ ਸੀਗੇ ਆਹ ਵਾਲੇ।
ਹਾਂਜੀ ਹਾਂਜੀ, ਗੰਨੇ ਗੁੰਨੇ ਵਾਲੇ ਟਰਾਲੀ ਬਹੁਤ ਟੈਕ ਕੇ ਚੱਲਦੀ ਆ
ਜਿੱਦਾਂ ਗੰਨੇ ਗੁੰਨੇ ਦਾ ਕੰਮ ਭਾਜੀ ਇੱਧਰ ਸਾਡੇ ਜ਼ਿਆਦਾ ਆ, ਯਾਨੀ
ਹੂੰ
ਉਹਨਾਂ ਦੀ।
ਕਿ ਪਾਵਰ ਤੋਂ ਬਿਨਾਂ ਤੇ ਸੱਠ ਹੋਵੇ ਟਰਾਲੀ, ਮੈਂ ਕਿਹਾ ਜੀ ਖੰਨੇ ਨੂੰ ਇਦਾਂ ਸ਼ੂਕਦੀ ਜਾਂਦੀ ਜਿੱਦਾਂ ਸਾਲੀ ਮਰਸਡੀ ਕਾਰ ਜਾਂਦੀ ਹੁੰਦੀ ਹੈ।
ਹੂੰ ਹੂੰ ਜਿਹਨੇ ਹਾਂ ਸਵਾਦ ਹੀ ਤਾਂ ਆਉਂਦਾ ਵੀਰੇ।
ਹਾਂਜੀ ਹਾਂਜੀ ਭਾਜੀ।
ਬਿਲਕੁਲ ਬਿਲਕੁਲ।
ਆਪਣੇ ਵਾਸਤੇ ਜਿਵੇਂ ਆ ਦਮਨ ਵੀਰੇ ਨਾਲ ਪਹਿਲਾਂ ਵੀਡੀਓ ਬਣਾਈ ਆ ਵੀ ਆਪਣੇ ਵਾਸਤੇ ਤਾਂ ਕਾਰਾਂ ਨੇ, ਕਿਉਂਕਿ ਆਪਾਂ ਹੁਣ ਫੀਲ ਜਿਹੜਾ ਜੋ ਇੱਥੇ ਫੀਲ ਕਰਨਾ, ਆਪਾਂ ਮਰਸਡੀ ਵੀ ਜੋ ਵੀ ਵੱਡਾ ਬ੍ਰਾਂਡ ਲਾ ਲਓ, ਆਪਣੇ ਵਾਸਤੇ ਤਾਂ ਜੋ ਅੱਜ ਤੱਕ ਦੀ ਵੱਡੀ ਚੀਜ਼ ਬਣੀ ਆਪਣੇ ਵਾਸਤੇ ਤਾਂ ਇਹ ਹੀ ਨੇ
ਕਾਰਾਂ ਨੇ ਜੀ, ਕਾਰਾਂ ਹੀ ਆ ਜੀ, ਕਾਰਾਂ ਹੀ ਆ।
ਟਰੈਕਟਰ ਹੀ ਆ ਭਾਜੀ,
ਹਨਾ।
ਕਾਰਾਂ ਦੇ ਮੁੱਲ 'ਚ ਹੀ ਚਲੇ ਗਏ ਟਰੈਕਟਰ ਵੀ।
ਮੈਂ ਕਿਹਾ ਭਾਜੀ ਐਮ ਐਲ ਏ ਦਾ ਕਾਫਲਾ ਕੋਲੋਂ ਲੰਘ ਜੇ, ਉਹ ਨਹੀਂ ਦੇਖਣਾ ਜਿਨ੍ਹਾਂ ਨੇ ਆਹ ਦੇਖਣਾ ਆ।
ਹਾਂ ਹਾਂ,
ਹਾਂ, ਜਿਨ੍ਹਾਂ ਨੇ ਆਹ ਚੀਜ਼ ਦੇਖਣੀ।
ਇਹ ਚੀਜ਼ ਦਾ ਅਸੀਂ ਫੇਰ ਤਾਂ ਐਮ ਐਲ ਏ ਵੀ ਆਪਣੀ ਥਾਂ ਹੋਣਗੇ, ਅਸੀਂ ਤਾਂ ਇੱਥੇ ਹੀ ਆਪਣੀ
ਐਮ ਐਲ ਏ ਵਾਲੀ
ਸਹੀ ਗੱਲ ਆ,
ਅਸੀਂ ਤਾਂ
ਸੀ
ਫੀਲਿੰਗ।
ਜਦੋਂ
ਆਪਣੇ ਲਈ ਆਹੀ ਰਾਜੇ ਆ।
ਸੀ ਐਮ ਤੋਂ ਵੀ ਉੱਤੇ ਫੀਲਿੰਗ ਲਈਦੀ ਇਹਨਾਂ ਤੇ ਬਹਿ ਕੇ ਭਾਜੀ।
ਮੈਂ ਹੁਣ ਦੋ ਮਿੰਟ ਹੀ ਬੈਠਾ ਉੱਤੇ, ਤੇ ਮੇਰੀ ਫੀਲਿੰਗ ਤੁਹਾਡੇ ਸਾਰਿਆਂ ਤੋਂ ਅਲੱਗ ਹੀ ਸੀਗੀ
ਵੱਖਰੀ ਹੋ ਗਈ ਸਾਰਿਆਂ ਤੋਂ।
ਹਾਂਜੀ ਹਾਂਜੀ ਜੀ,
ਵੀ ਉਹ ਚੀਜ਼ ਹੀ ਐਸੀ ਆ।
ਉਹੀ ਮੈਂ ਤੁਹਾਨੂੰ ਮੈਂ ਦੱਸਿਆ, ਤੁਸੀਂ ਸਮਝ ਲਓ ਜਿੱਦਾਂ ਮਹਾਰਾਜੇ ਵਾਂਗੂ ਉੱਤੇ ਬੈਠੇ ਆ, ਅਸੀਂ ਪ੍ਰਜਾ ਵਾਂਗੂ ਤੁਹਾਡੇ ਨਾਲ ਜਿੱਦਾਂ ਮੂੰਹ ਤਾਂ ਕਰਕੇ ਗੱਲ ਕਰ, ਉਹ ਵਾਲੀ ਫੀਲ ਆਉਂਦੀ ਆ।
ਹਾਂ, ਆ ਜਾਓ ਆਪਾਂ ਅੱਗੇ ਹੀ ਚੱਲਦੇ ਹਾਂ। ਸਹੀ ਗੱਲ ਆ ਵੀਰੇ ਦੀ। ਯਾਰ ਇਹ ਇਹ ਚੀਜ਼ਾਂ ਨਾ, ਉਹ ਗੱਲ ਫਿਰ ਉੱਥੇ ਆਂਦੀ, ਦਾਤੇ ਨੇ ਆਪਾਂ ਨੂੰ, ਵਾਹਿਗੁਰੂ ਨੇ ਬਖਸ਼ੀਆਂ ਨੇ ਆਪਾਂ ਨੂੰ, ਰਾਜੇ ਰਾਜ ਭੋਗ ਉਹਨੇ ਕੋਈ ਗੱਲ ਸੋਚ ਸਮਝ ਕੇ ਆਪਾਂ ਨੂੰ ਦਿੱਤਾ।
ਇਹ ਗੁਰੂਆਂ ਨੇ ਜੀ ਮਿਹਰ ਕੀਤੀ ਆ ਇਸ ਧਰਤੀ ਪੰਜਾਬ ਤੇ, ਇਹ ਉਹਨਾਂ ਦਾ ਹੀ ਦਿੱਤਾ ਹੋਇਆ ਸਾਰਾ ਕੁਝ ਹੈ ਜੀ।
ਹੂੰ ਹੂੰ ਉਹਨਾਂ ਦਾ ਉਹਨਾਂ ਦੇ ਹਾਂ,
ਜੇ ਕਹੀਏ ਬੰਦਾ ਆਪ ਚੀਜ਼ਾਂ ਇਹ ਜੋੜ ਲੂ, ਕਦੀ ਨਹੀਂ ਜੋੜ ਸਕਦਾ ਜੀ।
ਮੈਂ ਕਹਿੰਦਾ ਹੂੰ
ਇਹ ਸਭ ਪਰਮਾਤਮਾ ਦਾ ਦਿੱਤਾ ਹੋਇਆ, ਪਰ ਕੁਛ ਵਿੱਚ ਆਪਣੇ ਲੋਕੀ ਇਹ ਚੀਜ਼ਾਂ ਭੁੱਲ ਗਏ ਆ ਕਿ ਇਹ ਮੈਂ ਆ, ਮੈਂ ਸਿਰਫ ਬੰਦੇ ਨੂੰ ਲੈ ਬਹਿੰਦੀ, ਇਹ ਜੋ ਦਿੱਤਾ ਪਰਮਾਤਮਾ ਦਾ ਹੀ ਦਿੱਤਾ ਹੋਇਆ ਆ ਭਾਜੀ।
ਬਹੁਤ ਭੁੱਲ ਗਏ। ਮੈਂ ਤਾਂ ਹੂੰ ਵਧੀਆ ਗੱਲ ਆ ਵੀਰੇ ਦੀ। ਤੇ ਇੱਕ ਨਾ ਚੀਜ਼ ਮੈਂ ਹੋਰ ਦੇਖਦਾ ਸੀ, ਆਪਾਂ ਜਿਵੇਂ ਗੱਲ ਕਰਦੇ ਤੁਰੇ ਆਉਂਦੇ ਸੀ, ਤੁਹਾਡੇ ਦੁਆਬਾ ਬੜੀ ਖੁਸ਼ੀ ਹੋਈ ਆ ਵੀ ਜਿਹੜੇ ਗੇਟਾਂ ਨਾਲੋਂ ਜਿੰਦੇ ਲਹਿੰਦੇ ਜਾਂਦੇ ਆ।
ਹਾਂਜੀ ਭਾਜੀ, ਲਿੱਥਣਗੇ ਜਿੰਦੇ।
ਬਹੁਤ ਮੁੰਡਿਆਂ ਨੂੰ ਕਰੇਜ਼ ਤੇ ਪਿਆਰ ਦੁਬਾਰਾ ਤੋਂ।
ਮੈਂ ਕਿਹਾ ਜੀ ਜੇ
ਭਾਜੀ ਪਹਿਲਾਂ ਬਾਹਰ ਜਾਣ ਦਾ ਵੀ ਦੁਆਬੇ ਨੂੰ ਹੀ ਕਰੇਜ਼ ਸੀ ਤੇ ਹੁਣ
ਕਰੇਜ਼ ਸੀ ਭਾਜੀ
ਹਾਂ, ਹੁਣ ਦੁਆਬੇ
ਮਾਡਰਨ ਦਾ ਵੀ ਦੁਆਬੇ ਨੂੰ ਹੀ ਕਰੇਜ਼ ਆ।
ਦੁਆਬੇ ਨੂੰ ਆ ਜੀ।
ਨੂੰ ਹੀ। ਯਾਰ ਕਈ ਮੇਰੇ ਵੀਰ ਕਹਿਣਗੇ ਫੁਕਰੇ ਆ, ਚੌੜ ਕਰਦੇ ਆ ਇਦਾਂ। ਯਾਰ ਸਾਨੂੰ ਹੋਰ ਦਾ ਨਹੀਂ ਪਤਾ, ਇਹਨਾਂ ਟਰੈਕਟਰਾਂ ਨੇ ਸਾਡੇ ਪੰਜਾਬ ਦਾ ਜੋ ਕਰੀਮ ਸੀ ਉਹਨੂੰ ਵਾਪਸ ਲੈ ਆਂਦਾ, ਸ਼ੌਂਕ ਨੇ ਲੈ ਆਂਦਾ, ਜਿਵੇਂ ਮਰਜ਼ੀ ਲੈ ਆਂਦਾ, ਸਾਨੂੰ ਚਾਅ ਲੈ ਆਂਦਾ।
ਹਾਂਜੀ
ਜਿਨ੍ਹਾਂ ਨੇ ਬੋਲਣਾ ਉਹਨਾਂ ਨੇ ਬੋਲੀ ਜਾਣਾ, ਪਰ ਇਹਨਾਂ ਚੀਜ਼ਾਂ ਕਰਕੇ ਆਪਣੇ ਮੁੰਡੇ ਵਾਪਸ ਆ ਗਏ।
ਆ ਗਏ ਭਾਜੀ।
ਮੈਂ ਕਿਹਾ ਜੀ ਗੱਲ ਫੁਕਰੀ ਦੀ ਆ ਗਈ, ਦੁਆਬੇ 'ਚ ਸਾਰੇ ਕਹਿੰਦੇ ਫੁਕਰੇ ਆ, ਦੁਆਬੇ 'ਚ ਫੁਕਰੇ ਨਹੀਂ ਹੈਗੇ ਜੀ।
ਹੂੰ ਸ਼ੌਂਕੀ ਹੈ।
ਮਹਾਰਾਜ ਨੇ ਚੀਜ਼ ਹੀ ਇਦਾਂ ਦੀ ਦੁਆਬਿਆਂ 'ਚ ਭਰੀ ਆ ਕਿ ਬੰਦਿਆਂ ਦਾ ਚਾਲ 'ਚ ਆਪਣਾ ਚਾਲ ਢੰਗ ਹੀ ਇਦਾਂ ਦਾ ਆ ਜੀ ਇਹਨਾਂ ਦਾ, ਤੌਰ ਤਰੀਕਾ ਹੀ ਇਦਾਂ ਦਾ ਇਹਨਾਂ ਦਾ ਜੀ, ਜੋ ਚੱਲਣਾ।
ਹੂੰ ਹਾਂ, ਤੌਰ ਤੌਰ ਤਰੀਕਾ ਹੀ ਨਾ ਜਿਵੇਂ, ਹਾਂ ਅਗਲੇ ਬੰਦੇ ਨੂੰ ਵੇ ਆਫ ਟਾਕਿੰਗ ਇਦਾਂ ਲੱਗਦਾ ਪਤਾ ਨਹੀਂ ਚੌੜ ਕਰੀ ਜਾਂਦਾ, ਪਰ ਉਹ ਜਿਵੇਂ ਖੂਨ ਚ ਆ, ਵੀ ਉਹ ਆਪਣਾ ਨਾ ਬਲੱਡ ਲਾਈਨ ਜਿਵੇਂ ਸਿਸਟਮ ਕਹਿ ਦਈਏ,
ਮੈਂ
ਹਾਂਜੀ ਹਾਂਜੀ
ਉਹ ਸ਼ੌਂਕੀ ਹੈ ਯਾਰ ਮੁੱਕਦੀ ਗੱਲ।
ਸ਼ੌਂਕੀ ਆ, ਛੋਟੀ ਤੋਂ ਵੱਡੀ ਚੀਜ਼ ਲੈਣੀ, ਲੈਣ ਨੂੰ ਹੀ ਦਿਮਾਗ 'ਚ ਹੀ ਉਹ ਆਉਂਦੇ, ਹਾਂ ਵਧੀਆ ਲੈਣੀ ਆ, ਇੱਕ ਵਾਰੀ
ਵਧੀਆ ਲੈਣੀ,
ਹੂੰ
ਲੈਣੀ ਬਸ।
ਇੱਕ ਵਾਰੀ ਲੈਣੀ ਆ, ਵਧੀਆ ਲੈਣੀ।
ਵੀ ਸ਼ੌਂਕ ਬੋਲ ਯਾਰ।
ਹਾਂਜੀ ਭਾਜੀ।
ਹੁਣ ਆਪਾਂ ਉਹ Ford ਤਿਆਰ ਤਾਂ ਇੱਥੇ ਵੀ ਹੋ ਸਕਦਾ ਸੀ, ਵੀਰੇ ਨੇ ਜਿਹੜੇ ਲੋਗੋ ਹੀ ਲਾਏ ਆ ਉਹ ਇੰਪੋਰਟ ਕਰਾ ਕੇ ਲਾਏ ਆ।
ਬਿਲਕੁਲ ਬਿਲਕੁਲ। ਹਾਂਜੀ
ਹਾਂਜੀ, ਇੰਪੋਰਟ ਕਰਾ ਕੇ ਲਿਆਏ ਆ।
ਤੇ ਹੁਣ ਗੱਲ ਕਿੱਡੀ ਸੀਗੀ ਜੇ ਆਪਾਂ ਕਹਿ ਦਈਏ ਵੀ ਹਾਂ, ਤੇ ਵੀਰੇ ਨੇ ਜਿਵੇਂ ਸ਼ੌਂਕ ਪੂਰਨਾ ਤੇ ਉਹ
ਇਹ ਇੱਥੋਂ ਮਿਲਦੇ ਆ ਜੀ, ਇੱਥੇ ਮਿਲ ਜਾਣੇ, ਉੱਥੋਂ ਹੀ ਮੰਗਾਏ। ਜਿਹੜੀ ਚੀਜ਼ ਓਰੀਜਨਲ ਲਾਉਣੀ ਆ ਤਾਂ ਓਰੀਜਨਲ ਹੀ ਲਾਉਣੀ ਆ ਜੀ।
ਉਹ ਓਰੀਜਨਲ ਹੀ ਲਾਉਣੀ, ਇੱਕ ਅੱਧਾ ਨਹੀਂ ਲਾਇਆ। ਨਾਲੇ ਆਪਾਂ ਦੁਬਾਰੇ ਦਿਖਾਉਣੇ ਆ, ਇੱਧਰ ਆਇਆ।
ਸਾਰੇ ਪਾਸੇ ਹੀ ਆ।
ਹਾਂ, ਸਾਰੇ ਪਾਸੇ ਆ ਇੱਕ ਆ ਗਿਆ, ਦੋ ਇੱਧਰ ਆ ਗਿਆ, ਤਿੰਨ, ਇੱਕ ਉਹ ਆ ਗਿਆ ਮਗਰਾੜ ਤੇ ਚਾਰ, ਇੱਕ ਆ ਗਿਆ ਪੰਜ, ਇੱਕ ਇੱਧਰ ਛੇ, ਇੱਕ ਉਹ ਆ ਗਿਆ ਸੱਤ।
ਇੱਧਰ ਆ ਪੰਜਵਾਂ ਇੱਧਰ ਜੀ, ਉਹ ਆ ਗਿਆ ਜੀ।
ਸੱਤ ਦਾ ਵੀਰ ਨੇ ਲੋਗੋ ਇੰਪੋਰਟ ਕਰਾ ਕੇ ਲਾਇਆ।
ਆ ਦੋ ਟੈਂਕੀ ਤੇ ਆ ਜੈਗੁਆਰ ਦੇ ਤੇ ਨਿਸ਼ਾਨੀ।
ਬਸ ਇੰਪੋਰਟਡ ਦਾ ਫਰਕ ਭਾਜੀ ਇਹ ਪੈਣਾ, ਇਹਦਾ ਰੰਗ ਜੋ ਅੱਜ ਇਹ ਅੱਜ ਦਸਾਂ ਵੀਹਾਂ ਸਾਲਾਂ ਨੂੰ ਵੀ ਹਮੇਸ਼ਾ ਅੱਵਲ ਤਾਂ ਇਹੀ ਰੰਗ ਰਹੂਗਾ ਇਹਦਾ, ਫੇਡ ਨਹੀਂ ਪੈਣਾ ਇਹ ਰੰਗ।
ਹਾਂ, ਇਹ ਇੱਦਾਂ ਹੀ ਰਹਿਣਾ। ਹੂੰ
ਇੱਕ ਆ ਪਿੱਛੇ ਬਕਸੇ ਤੇ ਥੋੜਾ ਵੱਡਾ ਕਰਕੇ ਲਾਇਆ।
ਅੱਛਾ, ਪਿੱਛੇ ਵੀ ਲਾਇਆ।
ਹਾਂਜੀ, ਬੈਗ ਤੇ ਵੀ ਲਾਇਆ ਥੋੜਾ ਥੋੜਾ ਜਿਹਾ ਵੱਡਾ ਲਾਇਆ, ਇਹ ਥੋੜਾ ਬਾਕੀਆਂ ਨਾਲੋਂ ਵੱਡਾ।
ਹਾਂ, ਫਿਰ ਗੱਲ ਉੱਥੇ ਹੀ ਆ ਗਈ ਨਾ, ਕਹਿਣ ਵਾਲੇ ਨੇ ਕਹਿ ਦੇਣਾ, ਪਰ ਦੁਆਬੀਆਂ ਨੇ ਸ਼ੌਂਕ ਪੂਰਨ ਹੋਣੀ ਆਪਣਾ।
ਬਿਲਕੁਲ ਬਿਲਕੁਲ।
ਇਹ ਇਹਨਾਂ ਚੀਜ਼ਾਂ ਕਰਕੇ ਹੀ ਜਾਣੇ ਜਾਂਦੇ ਆ, ਸ਼ੌਂਕ ਕਰਕੇ ਹੀ ਹਨਾ
ਹਾਂਜੀ ਜੀ,
ਕੋਈ ਕੋਈ
ਵੀ।
ਬਿਲਕੁਲ।
ਇਲਾਕਿਆਂ ਦੇ ਵਿੱਚ ਹੁੰਦਾ, ਜਿਵੇਂ ਮੰਨ ਲਓ ਅੱਜ ਕੱਲ੍ਹ ਚੱਲਿਆ ਕਾਰਾਂ ਵਧੀਆ ਲੈਣੀਆਂ ਹਨਾ, ਦੁਆਬੇ ਦੇ ਵਿੱਚ ਮੈਂ ਇਹ ਚੀਜ਼ ਦੇਖੀ ਆ ਵੀ ਟਰੈਕਟਰਾਂ ਦਾ ਜ਼ਿਆਦਾ ਆ, ਕਾਰਾਂ ਨਾਲੋਂ ਟਰੈਕਟਰਾਂ ਦਾ ਜ਼ਿਆਦਾ।
ਹਾਂ ਹੂੰ ਟਰੈਕਟਰਾਂ ਦਾ ਜ਼ਿਆਦਾ।
ਇਹ ਵੀ ਪਹਿਲਾਂ ਮਾਲਵੇ ਚ ਸੀਗੇ,
ਟਰੈਕਟਰਾਂ ਨਹੀਂ ਭਾਜੀ।
ਮਾਲਵੇ ਦੇ ਵਿੱਚੋਂ ਹੀ ਆ।
ਅੱਛਾ
ਇਹ ਰਾਏਕੋਟ ਤੋਂ ਪਹਿਲਾਂ ਸੀਗੇ, ਹੁਣ ਇਹ ਦੁਆਬੇ ਜਾ ਕੇ ਮੌ ਸਾਹਿਬ ਰਹਿੰਦੇ ਆ।
ਹਾਂ, ਰਾਏਕੋਟ ਤੋਂ।
ਓਕੇ।
ਇਹ ਹੁਣ
ਹਵਾ ਲੱਗ ਗਈ,
ਹਾਂ, ਉਹ ਚੀਜ਼ ਦੇਖੀ ਆ ਮੈਂ, ਜਾਣੀ ਮੈਂ ਨੋਟ
ਹਵਾ ਲੱਗ ਗਈ ਇਹਨੂੰ ਵੀ।
ਹਵਾ ਥੋੜਾ ਟਾਈਮ ਹੀ ਹੋਇਆ, ਹਵਾ ਲੱਗ ਗਈ, ਨਾਲ ਹੀ ਐਡੀਸ਼ਨ ਕਢਾ ਲਿਆ ਆ।
ਕੀਤੀ ਆ।
ਆ ਕਰੀ ਵੀਰੇ ਦੀ ਵੀਡੀਓ ਹੁਣੇ ਸ਼ੂਟ ਕਰਕੇ ਆਇਆ।
ਹਾਂਜੀ
ਨਹੀਂ, ਇਹ ਚੀਜ਼ ਮੈਂ ਨੋਟ ਕੀਤੀ ਆ। ਪਹਿਲਾਂ ਸਵਰਾਜ ਹੁੰਦਾ ਸੀ ਜਮਾਂ ਹੀ ਸਿੰਪਲ ਕੱਪੜਿਆਂ ਵਾਲੀ ਛਤਰੀ, ਉਹ ਵੀ ਮੈਂ ਹੁਣ ਲਾਈ ਆ, ਪਹਿਲਾਂ ਲੱਗੀ ਨਹੀਂ ਸੀਗੀ।
ਹਾਂ
ਹੁਣ ਜਦੋਂ ਲਿਆਂਦਾ ਸਾਰਾ ਕੁਝ ਹੀ ਲੱਗਿਆ ਲਗਾਇਆ ਹੀ ਲਿਆਂਦਾ।
ਚੰਗੀ ਤਰ੍ਹਾਂ ਰੰਗ ਚਾੜ ਦੋ
ਹਾਂਜੀ, ਐਨ
ਵੀਰੇ।
ਕਰਤਾ ਬਹੁਤ ਹੱਦ ਤੱਕ ਜਾਣੀ।
ਰੰਗ ਦਾ ਜੀ ਐਸਾ ਚਾੜਦਾ ਕੋਠੀ ਪਾਉਂਦੇ ਪਏ ਆ,
ਆਏ ਬਸ ਜਿੰਦਾ ਨਾ ਲੱਗਣ ਦਿਓ,
ਜਿੰਦਾ ਨਹੀਂ ਲੱਗਣ ਦਿੰਦੇ।
ਨਹੀਂ
ਨਾ ਨਾ
ਨਹੀਂ ਨਹੀਂ,
ਇਹ ਨਾ ਹੋਵੇ
ਲੱਗਾ ਹੀ ਲਾਉਣ
ਲਾਉਣ ਲੱਗਾ ਸੀਗਾ।
ਲੱਗਾ ਸੀ
ਹਾਂਜੀ
ਲੱਗਾ ਹੀ ਲੱਗਾ, ਫੇਰ ਥੋੜਾ ਜਿਹਾ ਮੁੜ ਪਿਆ।
ਆਇਆ ਲੱਗ ਗਿਆ। ਇਹ ਕੰਮ ਨਾ ਮੇਰਾ ਵੀਰ ਕਰੀ।
ਨਾ ਨਾ ਨਾ।
ਸਾਡੇ ਪੰਜਾਬ ਨੂੰ ਨਾ, ਸਾਡਾ ਤਾਂ ਕਹਿੰਦਾ ਸਾਰਿਆਂ ਦਾ, ਆਪਣਿਆਂ ਦਾ,
ਹਾਂਜੀ ਹਾਂਜੀ
ਬਿਲਕੁਲ ਬਿਲਕੁਲ।
ਪੰਜਾਬੀਆਂ ਦਾ, ਪੰਜਾਬ ਸਾਰਿਆਂ ਦਾ ਬੜੀ ਲੋੜ ਆ ਵੀਰੇ, ਆਪਣੇ ਨਾ ਵੀਰਾਂ ਨੂੰ ਬਹੁਤ ਲੋੜ।
ਲੋੜ ਆ ਜੀ, ਲੋੜ ਆ, ਬਿਲਕੁਲ।
ਜਾਂ ਤਾਂ ਹੋਵੇ ਵੀ ਹੁਣ ਤਾਂ ਵੈਸੇ ਹੀ ਆਪਣੇ ਪੰਜਾਬੀ ਦੱਸਣ ਲੱਗ ਗਏ ਵੀ ਬਾਹਰ ਜੋ ਹੈਗਾ
ਹਾਂਜੀ ਜੀ, ਜੋ
ਨਹੀਂ, ਉਹ ਦੇਖੋ ਦੱਸਦੇ ਨਹੀਂ ਆਪਾਂ ਨੂੰ, ਆਪ ਨਹੀਂ ਪਤਾ ਲੱਗਦਾ।
ਕਮਾਈ ਵੀ ਹੈਗੀ ਆ।
ਜਿਹੜੇ ਹਿਸਾਬ ਨਾਲ ਲੋਕ ਆਪਾਂ ਗੱਲਾਂ ਸੁਣਦੇ ਆ, ਲੋਕ ਵਾਪਸ ਆ ਰਹੇ ਆ ਨਾ, ਮੈਂ ਵੀ ਜਾ ਕੇ ਆਇਆ ਪਹਿਲਾਂ, ਠੀਕ ਆ, ਪਰ ਸਾਰੇ ਲੋਕ ਵਾਪਸ ਆ ਰਹੇ, ਬਹੁਤ ਵਧੀਆ ਚੀਜ਼ ਆ।
ਹਾਂ ਕਮ ਹਾਂ ਹਾਂ ਹਾਂਜੀ ਬਹੁਤ ਵਧੀਆ ਚੀਜ਼ ਹੈ। ਆਪਾਂ ਬਾਹਰਲਿਆਂ ਨੂੰ ਮਾੜਾ ਨਹੀਂ ਕਹਿੰਦੇ, ਉਹਨਾਂ ਦੇ
ਜਿਹੜੀ ਆਪਾਂ ਉੱਥੇ ਦਿਹਾੜੀ ਕਰਦੇ ਆ। ਹਾਂ,
ਮਾੜਾ ਨਹੀਂ ਕਹਿੰਦੇ ਜੀ,
ਸਿਰੋਂ ਹੀ ਇਹ ਸ਼ੌਂਕ ਵੀ ਅਸੀਂ ਉਹਨਾਂ ਸਿਰੋਂ ਹੀ ਪੂਰੇ।
ਬਿਲਕੁਲ ਬਿਲਕੁਲ ਬਿਲਕੁਲ।
ਉਹਨਾਂ ਦੇ ਸਿਰਾਂ ਤੋਂ ਹੀ ਹੁੰਦੇ ਆ ਜੀ।
ਹਾਂ
ਪਰ ਇਦਾਂ ਆ, ਜੇ ਉਧਰ ਤੁਹਾਡੇ ਟੱਬਰ ਚੋਂ ਦੋ ਜੀ ਉਧਰ ਆ, ਇੱਕ ਇੱਥੇ ਜ਼ਰੂਰ ਹੋਵੋ,
ਇੱਕ ਜ਼ਰੂਰ ਹੋਣਾ ਚਾਹੀਦਾ।
ਹਾਂ ਪਿਛੋਕੜ ਆਪਾਂ ਆਪਣੀਆਂ ਜੜ੍ਹਾਂ ਨਾ ਛੱਡੀਏ।
ਜੜਾ ਨਾ ਛੱਡੋ ਜੀ।
ਹਾਂ
ਪੈਰ ਬੰਨਣ ਵਾਲੇ ਉਹੀ ਹੀ ਆਪਣੇ ਜੀ।
ਬਿਲਕੁਲ ਬਿਲਕੁਲ
ਪੈਰ, ਹਾਂ ਇਹ ਸ਼ੌਂਕ ਆਪਾਂ ਜੋ ਪੂਰ ਰਹੇ ਨਾ, ਇੱਥੇ ਆਪਾਂ ਖੜ ਕੇ ਗੱਲ, ਮੈਂ ਆਪਾਂ ਅੱਗੇ ਵੀ ਗੱਲ ਕਰੀ ਸ਼ਾਇਦ ਮਾਈਕ ਚੱਲ ਰਿਹਾ ਤੇ ਬਾਹਰਲੇ ਛੋਟੇ ਭਰਾਵਾਂ ਦੇ ਸਿਰ ਤੇ ਚੱਲ ਰਿਹਾ,
ਹਾਂਜੀ ਹਾਂਜੀ,
ਬਿਲਕੁਲ
ਉਹ ਕੈਮਰਾ ਚੱਲ ਰਿਹਾ ਉਹਨਾਂ ਬਦੌਲਤ ਚੱਲ ਰਿਹਾ।
ਬਿਲਕੁਲ ਜੀ, ਉਹਨਾਂ ਬਦੌਲਤ ਹੀ ਆ ਜੀ।
ਜੇ ਉਹ ਨਾ ਹੁੰਦੇ ਤੇ ਫਿਰ ਮੈਂ ਆ ਚੀਜ਼ਾਂ ਮੈਂ ਅਫੋਰਡ ਹੀ ਨਹੀਂ ਸੀ ਕਰ ਸਕਦਾ।
ਅਫੋਰਡ ਨਹੀਂ ਭਾਜੀ ਕਰ ਸਕਦੇ, ਆਪਣੇ ਚੀਜ਼ ਦਾ
ਹਾਂਜੀ, ਪੈਂਦਾ ਫਰਕ ਭਾਜੀ, ਪੈਂਦਾ।
ਆਪਣੇ ਤਾਂ ਖਰਚੇ ਉਦਾਂ ਹੀ ਨਹੀਂ ਪੂਰੇ ਹੁੰਦੇ।
ਹੈਗਾ ਭਾਜੀ। ਖਰ ਖਰਚੇ ਭਾਜੀ
ਹੁਣ ਆ ਡੇਲੀ ਆ ਕਾਰ ਚੱਲ ਰਹੀ ਹੈ ਉਹਨਾਂ ਸਿਰੋਂ,
ਉਹਨਾਂ ਸਿਰੋਂ ਬਾਕੀ ਆ ਜੀ।
ਜੋ ਨਾ ਖਰਚਾ ਪਾਣੀ ਭੇਜਣ ਤੇ ਮੈਂ ਡੇਲੀ ਦਾ ਕਿੱਥੋਂ, ਵੀਰਾਂ ਨੂੰ ਐ ਲੱਗਦਾ ਹੈਗਾ
ਬਿਲਕੁਲ ਬਿਲਕੁਲ।
ਭਾਜੀ
ਬੜੀ ਕਮਾਈ ਆ, ਇਹ ਸ਼ੌਂਕ ਹੀ ਆ ਸਭ ਚੱਲਦਾ ਪਿਆ।
ਇਹ ਸਪੋਰਟ ਬਹੁਤ ਵੱਡਾ ਨਾਮ ਹੈ ਇੱਕ ਜੀ, ਬਹੁਤ ਵੱਡੀ ਚੀਜ਼ ਆ।
ਬਹੁਤ ਵੱਡੀ ਚੀਜ਼
ਜੇ ਇਹ ਵੀ ਚੀਜ਼ ਸਮਝੇ, ਸਪੋਰਟ ਇੱਕ ਕਰਨੀ ਬਹੁਤ ਵੱਡੀ ਚੀਜ਼ ਆ ਜੀ।
ਯਾਰ। ਆਪਣੇ ਫੇਰ ਆਪਾਂ ਗੱਲ ਟਰੈਕਟਰਾਂ ਤੇ ਲਿਆਉਣੇ ਆ। ਟਰੈਕਟਰ ਮਾੜਾ ਜਿਹਾ ਖੁੱਬ ਜੇ ਸਪੋਰਟ ਹੀ ਦਿੰਨੇ ਆਪਾਂ,
ਹਾਂਜੀ ਹਾਂਜੀ, ਸਪੋਰਟ ਦਿੰਦੇ। ਹਾਂਜੀ, ਵਾਕਿਆ ਜੀ।
ਸਪੋਰਟ ਹੀ ਦਿੰਦੇ, ਮਾੜਾ ਜਿਹਾ ਝਟਕਾ ਲਵਾਉਣਾ ਨਾਲ ਹੀ ਨਿਕਲ ਜਾਂਦਾ,
ਦੂਜਾ ਟਰੈਕਟਰ
ਕਿਤੇ
ਨਿਕਲ ਜਾਂਦਾ ਜੀ।
ਨਿਕਲ ਆਉਂਦਾ ਕਿ ਨਹੀਂ?
ਫੇ
ਇਦਾਂ ਹੀ ਵੱਡੇ ਛੋਟੇ ਭਰਾਵਾਂ ਦੀ ਸਪੋਰਟ ਆ।
ਇਹ ਯਾ ਇਹ ਵੀ ਯਾਰਾਂ ਦੀ ਸਪੋਰਟ ਨਾਲ ਹੀ ਬਾਹਰ ਨਿਕਲਦੇ ਖੱਤਿਆਂ ਚੋਂ ਜੀ, ਇਹ ਉੱਦਾਂ ਨਹੀਂ।
ਹਾਂ ਹਾਂ ਇਹ ਯਾਰਾਂ ਦੀ ਸਪੋਰਟ ਨਾਲ ਹੀ ਬੱਲੇ ਬੱਲੇ ਹੁੰਦੀ ਆ।
ਬਿਲਕੁਲ ਜੀ,
ਤੇ ਆਜੋ ਆਪਾਂ ਅੱਗੇ ਚੱਲੀਏ ਤੇ ਵੀਰਾਂ ਤੋਂ ਲਈਏ ਆਗਿਆ। ਇਹ ਨਾ ਟਰੈਕਟਰਾਂ ਦੇ ਅੱਜ ਆਪਾਂ ਤੁਹਾਨੂੰ ਫੰਕਸ਼ਨ ਨਹੀਂ ਗੇ ਦੱਸੇ, ਇਹ ਵੀਰ ਦਾ ਨਾ ਤੁਹਾਨੂੰ ਸ਼ੌਂਕ ਦਿਖਾਇਆ ਆਪਾਂ। ਵੀਰ ਕੋਲੇ ਰੇਅਰ ਚੀਜ਼ਾਂ ਨੇ, ਰੇਅਰ।
ਸ਼ੌਂਕ ਹੀ ਦਿਖਾਇਆ ਭਾਜੀ। ਉਹ ਭਾਜੀ ਹੁਣੀ ਹੈ ਨਹੀਂ, ਨਹੀਂ ਤਾਂ ਇਹਨਾਂ ਬਾਰੇ ਆਪਾਂ ਜਾਣਕਾਰੀ ਹਜੇ ਟਰੈਕਟਰ ਦੇ
ਸਾਂਭੀਆਂ ਹੋਈਆਂ ਚੀਜ਼ਾਂ ਸਾਰੀਆਂ,
ਹਾਂ
ਫੰਕਸ਼ਨਾਂ ਬਾਰੇ ਬਹੁਤ ਹਜੇ ਦੱਸਣਾ ਸੀ ਉਹਨਾਂ ਨੇ।
ਉਹਦਾ ਭਰਾ, ਉਹਦਾ ਨਾਂ ਹਿੰਦਾ ਆ, ਉਹ ਕਿਤੇ ਕੰਮ ਕਰਕੇ ਜ਼ਰੂਰੀ ਥੋੜਾ ਜਿਹਾ ਬਾਹਰ ਗਿਆ ਹੋਇਆ ਕਿਤੇ।
ਹਾਂ ਜੇ ਕੱਲੀ ਕੱਲੀ ਚੀਜ਼। ਓਕੇ ਠੀਕ, ਓਕੇ ਕੋਈ ਗੱਲ ਨਹੀਂ, ਨੈਕਸਟ ਵੀਡੀਓ ਤੇ ਉਹਨਾਂ ਵੀ ਆਪਾਂ ਖਿੱਚਾਂਗੇ, ਕੋਈ ਗੱਲ ਨਹੀਂ, ਵੀਰੇ ਨੂੰ ਬੁਲਾ ਲਾਂਗੇ ਆਪਾਂ।
ਹਾਂਜੀ ਹਾਂਜੀ,
ਜੋ ਵੀ ਜਾਣੀ ਸਮਾਨ ਆ ਸਾਰਾ ਰੇਅਰ ਆ, ਸਾਂਭਿਆ
ਫਿਰ ਇੱਕ ਗੱਲ ਹੋਰ ਦੇਖ ਲਓ, ਵੀਰਾ ਹੈ ਨਹੀਂ, ਆਪਣਾ ਹੀ ਹੱਕ ਆ ਇਹਨਾਂ ਤੇ।
ਮੈਂ ਕਿਹਾ ਜੀ ਜਦੋਂ ਕਹੀਏ
ਇਹ ਚੀਜ਼ ਪੰਜਾਬ 'ਚ ਹੀ ਮਿਲਣੀ ਆ, ਹੋਰ ਕਿਤੇ ਨਹੀਂ ਮਿਲਣੀ।
ਵੀ ਕਦੀ ਵੀ ਉਹ ਤੋਂ ਟਰੈਕਟਰ ਅਸੀਂ ਪੁੱਛ ਕੇ ਨਹੀਂ ਲਗਾਇਆ।
ਹੂੰ
ਜਦੋਂ ਜੀ ਕਰਦਾ ਆਹ ਲੈ ਜਾਈਦਾ, ਕਦੀ ਉਹ ਲੈ ਜਾਈਦਾ ਕਦੀ।
ਇਹ ਇਹੀ ਤਾਂ ਗੱਲ ਆ ਨਾ, ਇਹ ਫੰਕਸ਼ਨ ਪੰਜਾਬ 'ਚ ਹੀ ਆ,
ਹਾਂਜੀ, ਇਹ ਪੰਜਾਬ 'ਚ ਹੀ ਆ ਜੀ।
ਪੰਜਾਬ 'ਚ ਹੀ ਆ ਜੀ, ਪੰਜਾਬ
ਹਨਾ, ਬਾਹਰ ਹੈ ਨਹੀਂ।
ਹਾਂਜੀ ਜੀ,
ਨਾ, ਬਾਹਰ ਤਾਂ ਭਾਜੀ
ਇੱਥੇ ਆਪਾਂ
ਇੱਥੇ
ਆਪਾਂ ਨੂੰ ਗਵਾਂਢੀ ਦਾ ਨਹੀਂ ਪਤਾ ਆਪਣੇ ਗਵਾਂਢ ਕੌਣ ਰਹਿੰਦਾ,
ਕੌਣ ਕੋਈ ਪਤਾ ਨਹੀਂ ਆਪਾਂ ਨੂੰ, ਸਹੀ ਗੱਲ ਆ।
ਗਵਾਂਢ ਗਾਉਣ ਆ ਜੀ।
ਪਤਾ ਨਹੀਂ ਗੋਰਾ ਰਹਿੰਦਾ, ਪਤਾ ਨਹੀਂ ਕਾਲਾ ਰਹਿੰਦਾ। ਬਸ ਕਿਤੇ ਹਫ਼ਤੇ ਬਾਅਦ ਜੇ ਦੇਖ ਲਈਏ ਤਾਂ ਦੇਖ ਲਈਏ, ਹਾਂ ਵੀ ਗਵਾਂਢੀ ਹੈਗਾ।
ਇਹ ਨਾ ਵੀਡੀਓ ਟਰੈਕਟਰਾਂ ਦੀ ਵੀ ਆ ਤੇ ਸ਼- ਸ਼ੌਂਕ ਵੀ ਤੁਹਾਨੂੰ ਦਿਖਾਤਾ, ਤੇ ਬਾਹਰਲਿਆਂ ਨੂੰ ਇੱਕ ਰਿਕੁਐਸਟ ਵੀ ਆ, ਸਾਡੇ ਪੈਰ ਤੁਹਾਡੇ ਕਰਕੇ ਹੀ ਆ।
ਹਾਂਜੀ ਜੀ,
ਬਾਕੀ ਆਪਦੀਆਂ ਜੜ੍ਹਾਂ ਨੂੰ ਛੱਡੋ ਨਾ। ਜਿਹੜੇ ਵੀਰਾਂ ਨੇ ਉੱਥੇ ਸੈਟਲ ਹੋਣਾ ਉਹ ਉਹ, ਪਰ ਆਪਦੇ ਬੱਚਿਆਂ ਨੂੰ, ਜਵਾਕਾਂ ਨੂੰ
ਬਿਲਕੁਲ ਜੀ। ਇੱਧਰ
ਪਿੱਛਾ ਪਿਛੋਕੜ ਦਿਖਾਓ
ਬਸ
ਪੰਜਾਬ ਜ਼ਰੂਰ ਦਿਖਾਓ ਉਹਨਾਂ
ਆਪਣਾ।
ਜਿੰਦੇ ਨਾ ਲਾਓ ਯਾਰ।
ਨੂੰ ਜੀ, ਜਿੰਦੇ ਨਾ ਲਾਓ ਜੀ, ਪੰਜਾਬ ਦਿਖਾਓ ਜੀ।
ਜਦੋਂ ਤੁਸੀਂ ਦੁਆਬੇ ਚ ਐਂਟਰ ਕਰਦੇ ਆ, ਜਦੋਂ ਜਿੰਦੇ ਦੇਖਦੇ ਆ ਨਾ, ਉਦੋਂ ਦਿਲ ਨੂੰ ਬਹੁਤ ਦੁੱਖ ਲੱਗਦਾ, ਬਹੁਤ ਜ਼ਿਆਦਾ ਦੁੱਖ ਲੱਗਦਾ, ਕਿਉਂਕਿ ਇੰਨੀਆਂ ਇੰਨੀਆਂ ਕੋਠੀਆਂ ਵੱਡੀਆਂ ਪਾ ਕੇ ਤੇ ਜਿੰਦੇ ਲੱਗੇ ਰਹਿੰਦੇ ਜਾਂ ਆਪਣੇ ਪ੍ਰਵਾਸੀ ਵੀਰ ਰਹਿੰਦੇ ਆ, ਉਦੋਂ ਬਹੁਤ ਦੁੱਖ ਲੱਗਦਾ।
ਹਾਂਜੀ, ਬਹੁਤ ਜੀ, ਬਹੁਤ ਵੱਡੀਆਂ ਜੀ
ਹਾਂਜੀ, ਇਹ ਤਾਂ ਹੈ।
ਹੁਣ ਤਾਂ ਵੀਰ ਵੀਡੀਓ ਵੀਡੀਓ ਬਹੁਤ ਪਾਉਣ ਲੱਗ ਗਏ ਇਦਾਂ ਦੀਆਂ, ਪਤਾ ਲੱਗਦਾ।
ਹਾਂਜੀ,
ਤੇ ਚਲੋ ਜੀ, ਦੱਸਿਓ ਇਹ ਵੀਰੇ ਦੇ ਤਿੰਨੇ ਟਰੈਕਟਰ ਤੁਹਾਨੂੰ ਕਿੱਦਾਂ ਦੇ ਲੱਗੇ। ਇੱਕ ਹਲੇ ਨਗੀਨਾ ਹੋਰ ਪਿਆ, ਉਹਦੀ ਵੀਡੀਓ ਵੀ ਆਪਾਂ ਪਤਾ ਨਹੀਂ ਇਸ ਵੀਡੀਓ ਤੋਂ ਅਸੀਂ ਪਹਿਲਾਂ ਪਾਵਾਂਗੇ ਕਿ ਬਾਅਦ ਚੋਂ।
ਉਹ ਵੀ। ਹਾਂਜੀ, ਉਹ
ਬਾਅਦ ਚੋਂ ਜਾਣੀ ਕਿ ਇੱਕ ਹੋਰ ਆ।
ਉਹ ਮੇਡ ਇਨ ਇੰਗਲੈਂਡ,
ਚੀਜ਼ made in England ਜੀ, ਐਨ
ਹਾਂਜੀ, made in England ਭਾਜੀ।
ਹਾਂ ਉਹ ਦਿਖਾਉਣੇ ਤੁਹਾਨੂੰ।
ਬਹੁਤ ਵਧੀਆ ਚੀਜ਼ ਆ, ਤੁਹਾਨੂੰ ਦੱਸਾਂਗੇ ਉਹਦੇ ਬਾਰੇ ਸਾਰਾ।
ਹਾਂ, ਤੇ ਦਿਓ ਆਗਿਆ ਉਹਦੇ ਛੋਟੇ ਭਰਾਵਾਂ ਨੂੰ, ਗਲਤੀ ਸ਼ਲਤੀ ਲਈ ਮਾਫੀ ਆ। ਤੇ ਲਵ you ਸਾਰਿਆਂ ਨੂੰ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।